ਤਿੰਨੋਂ ਲਾਲ ਕਰਦੇ ਨੇ ਕਮਾਲ। ਤੁਹਾਡੇ ਤਿੰਨ ਲਾਲ ਕਿਹੜੀ ਖਾਸ ਬਿਮਾਰੀਆਂ ਦੇ ਵਿੱਚ ਕਾਮਯਾਬੀ ਨਾਲ ਲੋਕਾਂ ਨੂੰ ਜਿਹੜਾ ਰਾਹਤ ਦਿੰਦੇ ਨੇ?
ਮਰੀ ਹੋਈ ਚੀਜ਼ ਨੂੰ ਜਿਉਂਦਾ ਕਰਨ ਲਈ ਨਾ ਇੱਕ ਜਿਉਂਦੀ ਚੀਜ਼ ਉਹਦੇ ਚ ਐਂਟਰ ਕਰਵਾਉਣੀ ਪੈਣੀ ਹੈ ਆਪਾਂ ਨੂੰ, ਠੀਕ ਹੈ।
ਤੇ ਮੰਮਾ ਨੂੰ ਨਾ ਸ਼ੂਗਰ ਦੀ ਪ੍ਰੋਬਲਮ ਸੀਗੀ।
ਅੱਛਾ।
ਤੇ ਤਕਰੀਬਨ 6-7 ਸਾਲ ਤੋਂ ਪ੍ਰੋਬਲਮ ਚੱਲਦੀ ਪਈ ਸੀ ਤੇ ਡਾਕਟਰ ਸਾਹਿਬ ਤੋਂ ਦਵਾਈ ਚੱਲੀ, ਹੁਣ ਬਿਲਕੁਲ ਨਾਰਮਲ ਸ਼ੂਗਰ ਆ। 6 ਮਹੀਨੇ ਦੇ ਵਿੱਚ ਵਿੱਚ ਇਹ ਉਹ ਮੰਮੀ ਜਿਹੜੇ ਆ ਤੁਰਨ ਲੱਗ ਗਏ।
ਅੱਛਾ।
ਹਾਂਜੀ, ਯਾਨੀ ਕਿ ਪਹਿਲਾਂ ਰਿੜ ਕੇ ਤੁਰਦੇ ਸੀਗੇ, ਫਿਰ ਤਕਰੀਬਨ ਯਾਨੀ ਕਿ ਥੱਲੇ ਬੈਠ ਗਏ, ਉੱਠਿਆ ਨਹੀਂ ਜਾਂਦਾ ਸੀਗਾ, ਜਮਾਂ ਹੀ ਉੱਠਿਆ ਨਹੀਂ ਜਾਂਦਾ ਸੀ।
ਨਹੀਂ, ਰੜਕੇ ਮਤਲਬ ਉੱਠਿਆ ਨਹੀਂ ਸੀ ਜਾਂਦਾ।
ਹਾਂਜੀ, ਇੰਨੀ ਪ੍ਰੋਬਲਮ ਜ਼ਿਆਦਾ ਸੀਗੀ। ਮੇਰੇ ਬੱਚੇ ਨੂੰ ਦੂਜਾ ਨੱਕ ਦੀ ਪ੍ਰੋਬਲਮ ਸੀਗੀ, ਉਹ ਮਾਸ ਵਧਿਆ ਸੀਗਾ, 3 ਮਹੀਨੇ 'ਚ ਠੀਕ ਕਰਤੀ।
ਜਿਹੜੇ ਲੋਕਾਂ ਦੀ ਕਿਡਨੀਆਂ ਬਿਲਕੁਲ ਹੀ ਖਰਾਬ ਹੋ ਚੁੱਕੀਆਂ ਨੇ ਤੇ ਫਿਰ ਕਿਡਨੀਆਂ ਜਿਹੜੀਆਂ ਰੀਜਨਰੇਟ ਹੋ ਸਕਦੀਆਂ ਨੇ?
ਹਾਂਜੀ, ਬਿਲਕੁਲ ਜਨਰੇਟ ਹੋ ਸਕਦੀਆਂ ਜੀ।
ਮੈਨੂੰ ਪ੍ਰੋਬਲਮ ਕਿਡਨੀ ਦੀ ਸੀ।
ਕਿਡਨੀ ਦੀ ਕੀ ਪ੍ਰੋਬਲਮ ਸੀ?
ਕਿਡਨੀ ਦੀ, ਹਾਂ। ਕਿਡਨੀ ਕ੍ਰੀਟੀਨਾਈਨ ਮੇਰਾ 12-13 ਰਹਿੰਦਾ ਸੀਗਾ, ਹੁਣ 7-8 'ਤੇ ਆ ਗਿਆ। 12-13 'ਤੇ ਸੀ ਪਹਿਲਾਂ।
12-13 ਤੇ ਸੀ।
12-13 'ਤੇ ਸੀ, ਹਾਂਜੀ।
ਅੱਛਾ, ਡਾਇਲਿਸਿਸ ਦੀ ਲੋੜ ਨਹੀਂ ਪੈਂਦੀ?
ਨਹੀਂ, ਡਾਇਲਸ ਹੋਇਆ ਮੇਰਾ ਪਹਿਲਾਂ।
ਅੱਛਾ, ਪਹਿਲਾਂ ਹੋਇਆ, ਹੁਣ?
ਹਾਂਜੀ, ਨਹੀਂ, ਹੁਣ ਵੀ ਹੋ ਰਿਹਾ ਵੈਸੇ ਤਾਂ।
ਅੱਛਾ ਅੱਛਾ।
ਹਫ਼ਤੇ ਦੋ ਵਾਰੀ ਹੁੰਦਾ ਸੀ ਪਹਿਲਾਂ, ਹੁਣ 10 ਦਿਨ 'ਚ ਇੱਕ ਵਾਰੀ ਹੋ ਰਿਹਾ। ਆਪਣੇ ਫਰੂਟ ਦਿੱਤੇ ਆ, ਐਪਲ, ਸਟ੍ਰਾਬੇਰੀ ਅਤੇ ਆਪਣੇ ਗ੍ਰੇਪਸ, ਉਹਨਾਂ ਦਾ ਜੂਸ ਬਣਾ ਕੇ ਦਿੰਦੇ ਆ ਅਤੇ ਉਹਦੇ ਨਾਲ ਫਰਕ ਪਿਆ।
ਕਿਹੜੇ ਕਿਹੜੇ? ਅੱਛਾ ਅੱਛਾ।
ਔਨ ਕੈਮਰਾ ਮੈਂ ਕਹਿ ਰਿਹਾ ਵਾਂ, ਕੋਈ ਵੀ ਪੇਸ਼ੈਂਟ ਹੈ ਜੋ ਡਾਇਲਸਿਸ ਕਰਾ ਰਿਹਾ ਜਾਂ ਜਿਹਦਾ ਕ੍ਰੀਟੀਨਾਈਨ ਅਪ ਹੈ, ਉਹ ਆਪਦੇ ਨੈਫਰੋਨਸ ਐਕਟਿਵ ਕਰ ਸਕਦਾ।
ਹੂੰ ਹੂੰ।
ਮੇਰੇ ਨਾ ਬੱਚੇਦਾਨੀ ਦੇ ਵਿੱਚ ਵੀ ਬਹੁਤ ਰਸੌਲੀਆਂ ਸੀ ਅਤੇ ਇਹਨਾਂ ਕੋਲੋਂ ਮੈਂ ਮੈਡੀਸਨ ਖਾਧਾ ਅਤੇ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਕਿ ਜੋ 3 ਮਹੀਨਿਆਂ ਦੇ ਵਿੱਚ ਅੰਦਰ ਅੰਦਰ ਮੇਰੀਆਂ ਰਸੌਲੀਆਂ ਖਤਮ ਹੋ ਗਈਆਂ। ਮੈਂ ਮੁੜ ਕੇ ਐਕਸਰਾ ਕਰਾਇਆ, ਸਕੈਨ ਕਰਾਈ, ਬਿਲਕੁਲ ਠੀਕ ਆ।
ਗਲਾਸ ਪਾਣੀ ਲੈ ਲਿਆ ਜੀ, ਉਹਦੇ ਜਿੰਦੇ ਗਿਣ ਕੇ ਤੁਸੀਂ 15 ਤੋਂ 20 ਡ੍ਰੌਪਸ, ਜਿੰਨੀ ਵੀ ਡੋਜ਼ ਅਸੀਂ ਸੁਜੈਸਟ ਕਰਾਂਗੇ, ਠੀਕ ਹੈ, ਉਸ ਹਿਸਾਬ ਨਾਲ ਤੁਸੀਂ ਲੈਣੀ ਹੈ ਤੇ 3 ਤੋਂ 4 ਵਾਰ ਜਿਸ ਹਿਸਾਬ ਨਾਲ ਹੀ ਕੰਡੀਸ਼ਨ ਹੋਏਗੀ ਉਸ ਹਿਸਾਬ ਨਾਲ ਡੋਜ਼ ਦੱਸੀ ਜਾਏਗੀ ਤੇ ਲੈਣੀ ਵੀ ਸੌਖੀ ਹੈ ਤੇ ਇਲਾਜ ਵੀ ਦਿਨਾਂ 'ਚ ਹੋ ਜਾਏਗਾ।
ਠੀਕ ਹੈ। ਅੱਛਾ। ਕੀ ਬਾਤ।
ਉਹੀ ਦਿਲ ਨੂੰ ਘਬਰਾਹਟ ਪੈਣੀ ਅਤੇ ਨੀਂਦ ਨਾ ਆਉਣੀ ਅਤੇ ਭੁੱਖ ਨਾ ਲੱਗਣੀ ਅਤੇ ਚੱਕਰ ਆਉਣ ਲੱਗ ਪੈਂਦੇ ਹੁੰਦੇ।
ਅੱਛਾ ਅੱਛਾ ਅੱਛਾ
ਉਹ ਰਿਪੋਰਟਾਂ 'ਚ ਆਇਆ ਨਾ,
ਅੱਛਾ। ਰਿਪੋਰਟਾਂ 'ਚ ਕੀ ਕਿਹਾ ਸੀ ਡਾਕਟਰਾਂ ਨੇ?
ਤੇ ਉਹੀ ਹਾਰਟ ਦੀ ਆਂਹਦੇ ਪ੍ਰੋਬਲਮ ਆ। ਜੋ ਦਵਾਈ ਚੱਲਦੀ ਰਹੀ, ਹੁਣ ਹੋਮੋਪੈਥੀ ਦਵਾਈ ਖਾਈ ਦੀ ਆ, ਉਹਦੇ ਨਾਲ ਸੈੱਟ ਆ।
ਠੀਕ ਹੈ।
ਮੈਂ ਵੀ ਛੇਤੀ ਅਸਰ ਕਰ ਦੇਣਗੀਆਂ ਇਹ।
ਹੂੰ ਹੂੰ।
ਆਂਦਾ ਆਹੋ, ਅਤੇ ਜਾਣੀ ਦੀ ਉਹ ਅਗਲੇ ਦਿਨ ਹੀ ਉਹਨਾਂ ਦਾ ਦੂਜਾ ਅਸਰ ਹੋ ਗਿਆ ਮੈਨੂੰ ਸਹੀ।
ਅਗਲੇ ਦਿਨ?
ਹਾਂਜੀ।
दीदी का मुंह ऐसे हो गया टेढ़ा। फिर मैं डॉक्टर साहब से मिला, मैं डॉक्टर साहब ये बात हुई है। फिर डॉक्टर साहब बोला कोई बात नहीं, हमारे पास ले आओ। फिर एक साल तक दवाई चली, बिल्कुल ठीक हो गया पूरा। अभी शादी हुई, 3 महीने पहले ही शादी हुई थी।
ਅੱਛਾ, ਕੀ ਬਾਤ ਹੈ।
हाँ जी, डर लग रहा था कभी वो ठीक होगा कि नहीं होगा, फिर शादी भी थी, टूट ना जाए रिश्ता।
ਤੋ
फिर डॉक्टर साहब बोला इतनी टेंशन नहीं हमें है ना, तो फिर हो तो।
ਸਰ, ਮੇਰੇ ਫਾਦਰ ਸਾਹਿਬ ਨੇ ਸਰੈਸਸ ਦੀ ਪ੍ਰੋਬਲਮ ਸੀ ਬਾਂਹ 'ਤੇ 2 ਸਾਲ ਤੋਂ।
ਅੱਛਾ, ਉਹ ਕੀ ਹੁੰਦਾ ਜੀ?
ਉਹ ਮਤਲਬ ਚਮੜੀ ਖਰਾਬ ਹੋ ਰਹੀ ਸੀ ਇੱਥੋਂ, ਰੈਡਿਸ਼ ਹੋ ਰਹੀ ਸੀ ਚਮੜੀ, ਖਾਰਸ਼ ਹੋ ਕੇ ਖਰਾਬ ਹੋ ਰਹੀ। ਬਹੁਤ ਮੈਡੀਸਨ ਖਾਧੀ ਪਰ ਸੈੱਟ ਨਹੀਂ ਹੋ ਰਹੀ।
ਅੱਛਾ,
ਫਿਰ 6-7 ਮਹੀਨੇ ਤੋਂ ਇੱਥੋਂ ਮੈਡੀਸਨ ਖਾ ਰਹੇ, ਸੈੱਟ ਬਿਲਕੁਲ।
ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਜਲਾਲਾਬਾਦ ਈਸਟ ਦੇ ਵਿੱਚ ਬੈਠੇ ਡਾਕਟਰ ਕ੍ਰਿਸ਼ਨ ਬਾਵਾ ਜੀ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਦੇਖੋ ਮੇਰੇ ਹੱਥ ਦੇ ਵਿੱਚ ਇਹ ਲਾਲ ਅੰਗੂਰ ਨੇ, ਇਸ ਤੋਂ ਬਾਅਦ ਉਹਨਾਂ ਨੇ ਰੱਖੇ ਹੋਏ ਨੇ ਇਹ ਚੈਰੀਆਂ, ਲਾਲ ਚੈਰੀਆਂ। ਇਹ ਵੀ ਤੁਹਾਨੂੰ ਦੱਸਾਂਗੇ ਕੀ ਕੀ ਫਾਇਦੇ ਹੋਣਗੇ ਔਰ ਕਿਵੇਂ ਕਿਵੇਂ ਉਹ ਇਸ ਨੁਸਖੇ ਨਾਲ, ਫਾਰਮੂਲੇ ਨਾਲ ਸੈਂਕੜੇ ਮਰੀਜ਼ਾਂ ਦਾ ਇਲਾਜ ਕਰ ਚੁੱਕੇ ਨੇ। ਤੇ ਇਹ ਲਾਲ ਐਪਲ, ਤਿੰਨੋਂ ਲਾਲ ਇਸੇ ਲਈ ਅਸੀਂ ਕਹਿੰਦੇ ਨੇ ਕਿ ਕਰਦੇ ਨੇ ਕਮਾਲ। ਤੇ ਇਹ ਕਮਾਲ ਕਿਵੇਂ ਹੁੰਦਾ, ਕਿਸ ਤਰੀਕੇ ਨਾਲ ਅਸੀਂ ਬਿਮਾਰੀਆਂ ਇਹਨਾਂ ਤਿੰਨੋਂ ਲਾਲਾਂ ਦੇ ਕੰਬੀਨੇਸ਼ਨ ਦੇ ਨਾਲ ਦੂਰ ਕਰ ਸਕਦੇ ਹਾਂ, ਇਹ ਸਾਨੂੰ ਦੱਸ ਰਹੇ ਨੇ ਡਾਕਟਰ ਕ੍ਰਿਸ਼ਨ ਬਾਵਾ ਜੀ, ਜਿਹੜੇ ਕਿ ਜ਼ਿਲ੍ਹਾ ਮੋਗਾ ਦੇ ਜਲਾਲਾਬਾਦ ਈਸਟ ਦੇ ਵਿੱਚ ਬੈਠੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV ਪੰਜਾਬੀ ਤੇ
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ
ਜੀ। ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਹੋਇਆ ਕਿ ਇਹ ਤੁਸੀਂ ਕਹਿ ਰਹੇ ਹੋ ਕਿ ਤਿੰਨੋਂ ਲਾਲ ਕਰਦੇ ਨੇ ਕਮਾਲ, ਬਿਮਾਰੀਆਂ ਦੰਦੇ ਨੇ, ਅਸੀਂ ਮਤਲਬ ਖਤਮ ਕਰ ਦਿੰਦੇ ਨੇ ਇਹ ਜਿਹੜੀਆਂ, ਉਹ ਕੀ ਨੁਸਖਾ ਫਾਰਮੂਲਾ ਤੁਹਾਡੇ ਕੋਲੋਂ ਸਮਝਾਂਗੇ, ਪਰ ਸਾਨੂੰ ਇਹ ਦੱਸੋ ਵੀ ਇਸ ਇਲਾਕੇ ਦੇ ਵਿੱਚ ਤੁਸੀਂ ਮੋਗਾ ਜ਼ਿਲ੍ਹੇ ਦੇ ਵਿੱਚ ਬੈਠੇ ਹੋ, ਕਿਹੜੇ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਜਿਹੜੀਆਂ ਜ਼ਿਆਦਾਤਰ ਲੋਕਾਂ ਨੂੰ ਆ ਰਹੀਆਂ ਨੇ ਔਰ ਤੁਹਾਡੇ ਤਿੰਨ ਲਾਲ ਕਿਹੜੀ ਖਾਸ ਬਿਮਾਰੀਆਂ ਦੇ ਵਿੱਚ ਕਾਮਯਾਬੀ ਨਾਲ ਲੋਕਾਂ ਨੂੰ ਜਿਹੜਾ ਰਾਹਤ ਦਿੰਦੇ ਨੇ?
ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜੋ ਅੱਜ ਦਾ ਮੇਨ ਮੁੱਦਾ ਹੈ ਆਪਣਾ ਡਾਈਟ।
ਜੀ।
ਜੋ ਵੀ ਆਪਾਂ ਖਾ ਰਹੇ ਹਾਂ ਜ਼ਹਿਰੀ ਖਾ ਰਹੇ ਹਾਂ ਜੀ, ਕੁਛ ਵੀ ਔਰਗੈਨਿਕ ਨਹੀਂ ਮਿਲ ਰਿਹਾ, ਕੁਛ ਵੀ ਸਹੀ ਨਹੀਂ ਮਿਲ ਰਿਹਾ ਆਪਾਂ ਨੂੰ, ਜਿਹਦੇ ਕਰਕੇ ਕੀ ਹੋ ਰਿਹਾ, ਆਪਣੀ ਕਿਡਨੀਆਂ ਡੈਮੇਜ ਹੋ ਰਹੀਆਂ, ਠੀਕ ਹੈ।
ਠੀਕ ਹੈ, ਠੀਕ ਹੈ, ਹੂੰ
ਜੋ ਵੇਸਟ ਪ੍ਰੋਡਕਟ ਨੇ ਬੋਡੀ ਦੇ, ਮਸਲ ਦੇ, ਕ੍ਰੀਟੀਨਾਈਨ ਹੋ ਗਿਆ, ਯੂਰੀਆ ਹੈਗਾ, ਯੂਰਿਕ ਐਸਿਡ ਹੋ ਗਿਆ, ਉਹ ਵੱਧ ਰਿਹਾ ਜੀ।
ਹੂੰ ਠੀਕ ਹੈ,
ਕਿਡਨੀਆਂ ਦੇ ਜਿਹੜੇ ਨੈਫਰੋਨਸ ਨੇ ਉਹ ਕੰਮ ਛੱਡਦੇ ਪਏ ਆ, ਠੀਕ ਹੈ।
ਠੀਕ ਹੈ,
ਕਿਡਨੀ 'ਤੇ ਵਰਕਲੋਡ ਵਧੂਗਾ ਤਾਂ ਜ਼ਾਹਿਰ ਜਿਹੀ ਗੱਲ ਆ ਜਿਹੜੇ ਨੈਫਰੋਨਸ ਨੇ ਉਹ ਥੱਕਣਗੇ ਅਤੇ ਡੈਮੇਜ ਹੋਣਗੇ, ਠੀਕ ਹੈ ਜੀ।
ਹੂੰ ਠੀਕ ਹੈ,
ਅਤੇ ਇਹ ਜੋ ਫਾਰਮੂਲਾ ਤੁਹਾਨੂੰ ਦੱਸਿਆ ਹੈ ਇਹ ਕਿਡਨੀਆਂ ਲਈ ਸਪੈਸ਼ਲ ਹੈ, ਕਿਡਨੀਆਂ ਲਈ ਸਪੈਸ਼ਲ ਇਹ ਹੈ, ਠੀਕ ਹੈ।
ਓਕੇ।
ਕਿਉਂਕਿ ਕਿਡਨੀਆਂ ਦੇ ਵਿੱਚ ਕੀ ਹੁੰਦਾ ਹੈ ਜੀ ਕਿ ਜਦੋਂ
ਕਿਡਨੀਆਂ ਕੀ ਕੰਮ ਕਰਦੀਆਂ ਨੇ ਜੀ? ਕਿਡਨੀਆਂ ਕੀ ਚੀਜ਼ ਨੇ ਸਰੀਰ ਦੀਆਂ?
ਕਿਡਨੀਆਂ ਦੇਖੋ ਆਪਣਾ ਜੋ ਫਿਲਟਰਾਈਜੇਸ਼ਨ ਕਰਦਾ ਕੰਮ ਕਿਡਨੀਆਂ ਕਰਦੀਆਂ ਨੇ, ਜੋ ਆਪਣਾ ਯੂਰੀਨ ਬਣਾਉਂਦੀਆਂ ਨੇ ਉਹ ਕਿਡਨੀਆਂ ਕਰਦੀਆਂ ਨੇ, ਠੀਕ ਹੈ।
ਠੀਕ ਹੈ,
ਜਿਵੇਂ ਜਦੋਂ ਚਾਹ ਬਣਦੀ ਹੈ ਤਾਂ ਉਹਨੂੰ ਚਾਹ ਪੋਣੀ 'ਚੋਂ ਪੁੰਨਣਾ ਪੈਂਦਾ, ਠੀਕ ਹੈ, ਅਤੇ ਪੱਤੀ ਵੱਖਰੀ ਕਰ ਦਿੰਦੀਆਂ ਨੇ, ਠੀਕ ਹੈ ਜੀ।
ਠੀਕ ਹੈ, ਹੂੰ
ਇਸੇ ਤਰ੍ਹਾਂ ਹੀ ਜੋ ਕਿਡਨੀਆਂ ਦਾ ਕੰਮ ਹੈ, ਇਹਦਾ ਕੰਮ ਹੈ ਫਿਲਟਰਾਈਜੇਸ਼ਨ, ਠੀਕ ਹੈ ਜੀ।
ਓਕੇ,
ਜੋ ਵੀ ਆਪਾਂ ਲੈਂਦੇ ਹਾਂ, ਜੋ ਵੇਸਟ ਪ੍ਰੋਡਕਟ ਨੇ, ਪਹਿਲਾਂ ਤਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਕਿਡਨੀ ਪੇਸ਼ੈਂਟ ਕੋਈ ਵੀ ਆ, ਜੋ ਡਾਕਟਰ ਕਹਿੰਦਾ ਕਿ ਦੁੱਧ, ਦਹੀਂ, ਲੱਸੀ, ਪਨੀਰ, ਮੱਛੀ, ਠੀਕ ਹੈ, ਅਤੇ ਮਾਸ ਮੀਟ ਖਾ ਕੇ ਉਹ ਤੁਹਾਨੂੰ ਠੀਕ ਕਰ ਸਕਦਾ ਹੈ ਦਵਾਈ ਦੇ ਕੇ, ਉਹ ਗਲਤ ਬੋਲ ਰਿਹਾ ਜੀ, ਉਹ ਗਲਤ ਬੋਲ ਰਿਹਾ, ਠੀਕ ਹੈ।
ਓਕੇ,
ਲੀਵਰ ਨੇ ਕੀ ਕਰਨਾ ਹੈ ਜੀ? ਜੋ ਵੀ ਆਪਾਂ ਵੇਸਟ ਪ੍ਰੋਡਕਟ ਤੋਂ ਪ੍ਰੋਟੀਨ ਲੈਂਦੇ ਆ, ਲੀਵਰ ਨੇ ਉਹਨੂੰ ਬ੍ਰੇਕੇਜ ਕਰਨਾ ਹੈ।
ਠੀਕ ਹੈ।
ਲੀਵਰ ਨੇ ਅਮੀਨੋ ਐਸਿਡਸ ਆਪਣੇ ਕੋਲ ਰੱਖ ਲਏ, ਜੋ ਪ੍ਰੋਟੀਨ ਚੋਂ ਨਾਈਟ੍ਰੋਜਨ ਐਸਿਡ ਨਿਕਲਦੇ ਨਾ, ਨਾਈਟ੍ਰੋਜਨ ਨਿਕਲਦਾ ਹੈ, ਅਮੋਨੀਆ ਨਿਕਲਦਾ ਹੈ, ਉਹਨੇ ਕਿਡਨੀ ਨੂੰ ਪਾਸ ਆਊਟ ਕਰਨੇ ਨੇ।
ਠੀਕ ਹੈ।
ਠੀਕ ਹੈ। ਜੇ ਤਾਂ ਤੁਹਾਡੀ ਕਿਡਨੀ ਪ੍ਰੋਪਰ ਵਰਕ ਕਰ ਰਹੀ ਹੈ ਤਾਂ ਉਹ ਇਹਨਾਂ ਚੀਜ਼ਾਂ ਨੂੰ ਬਾਥਰੂਮ ਦੇ ਰਸਤੇ ਬਾਹਰ ਕੱਢ ਦੂਗੀ।
ਠੀਕ ਹੈ।
ਜੇ ਨਹੀਂ ਕਰ ਰਹੀ, ਨੈਫਰੋਨਸ ਡੈੱਡ ਹੋ ਚੁੱਕੇ ਆ, ਤਾਂ ਉਹ ਇਹਨਾਂ ਨੂੰ ਬਾਹਰ ਨਹੀਂ ਕੱਢ ਸਕਦੀ।
ਠੀਕ ਹੈ।
ਕਿਉਂਕਿ ਇੱਕ ਮਜ਼ਦੂਰ ਵੀ 2 ਦਿਨ ਕੰਮ ਕਰ ਲੇ ਤਾਂ ਉਹ ਥੱਕ ਜਾਂਦਾ, ਉਹਨੂੰ ਰੈਸਟ ਦੀ ਲੋੜ ਹੁੰਦੀ ਹੈ।
ਠੀਕ ਹੈ।
ਠੀਕ ਹੈ। ਤੇ ਇਹ ਫਾਰਮੂਲਾ ਆਪਣਾ ਇਸੇ ਲਈ ਆ। ਠੀਕ ਹੈ।
ਜਿਹੜੇ ਲੋਕਾਂ ਦੀ ਕਿਡਨੀਆਂ ਬਿਲਕੁਲ ਹੀ ਖਰਾਬ ਹੋ ਚੁੱਕੀਆਂ ਨੇ ਤੇ ਫਿਰ ਕਿਡਨੀਆਂ ਜਿਹੜੀਆਂ ਰੀਜਨਰੇਟ ਹੋ ਸਕਦੀਆਂ ਨੇ?
ਹਾਂਜੀ, ਬਿਲਕੁਲ ਜਨਰੇਟ ਹੋ ਸਕਦੀਆਂ ਜੀ। ਮਰੀ ਹੋਈ ਚੀਜ਼ ਨੂੰ ਜਿਉਂਦਾ ਕਰਨ ਲਈ ਨਾ ਇੱਕ ਜਿਉਂਦੀ ਚੀਜ਼ ਉਹਦੇ ਚ ਐਂਟਰ ਕਰਵਾਉਣੀ ਪੈਣੀ ਹੈ ਆਪਾਂ ਨੂੰ। ਠੀਕ ਹੈ, ਮਰੀ ਹੋਈ ਚੀਜ਼ ਨੂੰ ਜਿਉਂਦਾ ਕਰਨ ਲਈ। ਠੀਕ ਹੈ। ਕੁਛ ਕੁ ਦਵਾਈਆਂ ਆਪਣੇ ਕੋਲ ਬਹੁਤ ਵਧੀਆ ਮੈਡੀਸਨਸ ਨੇ। ਠੀਕ ਹੈ, ਮੈਡੀਸਨਸ, ਹਾਂਜੀ, ਜਿਹਨੂੰ ਆਪਾਂ ਡ੍ਰੌਪਸ ਕਹਿ ਦਿੰਦੇ ਹਾਂ, ਨੈਚੁਰਲਪੈਥੀ ਕਹਿ ਦਿੰਦੇ ਹਾਂ ਆਪਾਂ ਨੂੰ।
ਮੈਡੀਸਨ?
ਠੀਕ ਹੈ। ਵਿਦਆਊਟ ਐਨੀ ਸਾਈਡ ਇਫੈਕਟ ਦੇ ਕਿਡਨੀ ਦੇ ਨੈਫਰੋਨਸ ਐਕਟਿਵ ਹੁੰਦੇ ਨੇ। Without any side effect kidney ਦੇ ਨੈਫਰੋਨਸ ਐਕਟਿਵ ਹੁੰਦੇ ਨੇ। ਬਸ ਜੋ ਪੇਸ਼ੈਂਟ ਕਿਡਨੀ ਦੀ ਪ੍ਰੋਬਲਮ 'ਚ ਡਾਈਟ ਦਾ ਧਿਆਨ ਨਹੀਂ ਰੱਖ ਸਕਦਾ, ਉਹ ਮੈਡੀਸਨ ਨਾ ਲਵੇ।
ਓਕੇ। ਮਤਲਬ ਤੁਸੀਂ ਆਪਣੇ ਜਿਹੜੇ ਇੱਥੇ ਤੁਹਾਡੇ ਕੋਲ ਲੋਕ ਕਿਡਨੀ ਵਾਲੇ ਪੇਸ਼ੈਂਟ ਆਉਂਦੇ ਨੇ, ਗਠੀਏ ਵਾਲੇ ਨਾਲ ਵੀ ਮੇਰੀ ਗੱਲ ਹੋਈ ਹੈ, ਕਿਡਨੀ ਵਾਲੇ ਨਾਲ ਵੀ ਗੱਲ ਹੋਈ ਹੈ, ਤੁਹਾਡੀ ਵੀ ਗੱਲਬਾਤ ਅਸੀਂ ਉਹਨਾਂ ਲੋਕਾਂ ਨਾਲ ਇੱਥੇ ਕਰਵਾਵਾਂਗੇ ਕਿ ਜਿਹੜੇ ਪਿਛਲੇ 11 11 12 12 ਸਾਲ ਤੋਂ ਬੈਠੇ ਸੀ, ਜਿਨ੍ਹਾਂ ਨੂੰ ਪ੍ਰੋਬਲਮ ਸੀ, ਕਿਸੇ ਨੂੰ ਸਕਿਨ ਦਾ ਸੋਰਾਇਸਿਸ ਤੱਕ ਪਹੁੰਚਿਆ ਹੋਇਆ ਸੀ, ਕਿਸੇ ਨੂੰ ਗਠੀਆ ਸੀ। ਇਵਨ ਕਿ ਮੇਰੀ ਗੱਲ ਹੋਈ ਹੈ ਬਿਹਾਈਂਡ ਦਾ ਕੈਮਰਾ, ਉਹ ਭਾਈ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਦੀ ਮਾਤਾ ਮਤਲਬ ਕਹੇ ਵੀ ਰਿੰਗ ਰਿੰਗ ਕੇ ਚੱਲਦੀ ਸੀ। ਉਹ ਵੀ ਤੁਹਾਡੀ ਅਸੀਂ ਗੱਲਬਾਤ ਕਰਾਵਾਂਗੇ। ਉਹਨਾਂ ਲੋਕਾਂ ਵਾਸਤੇ ਕੀ ਹੱਲ ਹੈ ਜਿਹੜੇ ਸਾਰੇ ਪਾਸਿਓਂ ਹਸਪਤਾਲਾਂ ਚੋਂ ਜਿਨ੍ਹਾਂ ਨੂੰ ਜਵਾਬ ਮਿਲ ਗਿਆ, ਉਹਨਾਂ ਨੂੰ ਕਹਿਤਾ ਕਿ ਹੁਣ ਤੇ ਕਿਡਨੀਆਂ ਦੋਨੇ ਖਰਾਬ ਹੋ ਗਈਆਂ ਨੇ, ਇੱਕ ਕਿਡਨੀ ਚੇਂਜ ਕਰਾ ਲਓ?
ਹਸਪੀਟਲਾਂ 'ਚ ਕੀ ਕਹਿੰਦੇ ਆ ਜੀ, ਜੇ ਤੁਹਾਡਾ ਕ੍ਰੀਏਟਿਨਾਈਨ 4-5 ਦੇ ਕਰੀਬ ਵੀ ਚੱਲਾ ਜਾਂਦਾ, ਡਾਕਟਰ ਸਿੱਧਾ ਡਾਇਲਸਿਸ ਦਾ ਬੋਲ ਦਿੰਦੇ ਆ।
ਠੀਕ ਹੈ।
ਸਿੱਧਾ ਡਾਇਲਸਿਸ ਦਾ ਬੋਲ ਦਿੰਦੇ ਆ। ਠੀਕ ਹੈ। ਤੇ ਹਾਲਾਂਕਿ ਇਹਦਾ ਪ੍ਰੋਪਰ ਇਲਾਜ ਹੈਗਾ ਇਲੈਕਟ੍ਰੋਪੈਥੀ ਮੈਡੀਸਨ ਦੇ ਵਿੱਚ, ਪ੍ਰੋਪਰ ਸਹੀ ਤਰੀਕੇ ਨਾਲ ਇਲਾਜ ਹੋ ਜਾਂਦਾ ਇਹਦਾ, ਕੋਈ ਘਬਰਾਉਣ ਦੀ ਲੋੜ ਨਹੀਂ ਹੁੰਦੀ। ਠੀਕ ਹੈ ਜੀ।
ਠੀਕ ਹੈ।
ਬਸ ਚੱਕਰ ਇਹ ਹੁੰਦਾ ਹੈ ਕਿ ਜੋ ਵੇਸਟ ਪ੍ਰੋਡਕਟ ਨੇ ਜੋ ਆਪਣੇ ਵੱਧ ਰਹੇ ਨੇ, ਠੀਕ ਹੈ, ਉਹਨਾਂ ਨੂੰ ਕੰਟਰੋਲ ਕਿਵੇਂ ਕਰਨਾ ਹੈ, ਮੇਨ ਗੱਲ ਤਾਂ ਇਹ ਹੈ ਜੀ।
ਠੀਕ ਹੈ।
ਬਸ ਹੁਣ ਚੋਰ ਬਰਨਾਲੇ ਬੈਠਾ ਹੈ ਤੇ ਲੱਭਦੇ ਉਹਨੂੰ ਲੁਧਿਆਣੇ ਫਿਰਦੇ ਆ, ਉਹਨੇ ਨਹੀਂ ਲੋਟ ਆਉਣਾ ਜੀ।
ਮਤਲਬ ਲੱਭਣਾ ਨਹੀਂ,
ਤੁੱਕੇ ਵਾਲਾ ਕੰਮ ਨਹੀਂ ਚੱਲਣਾ ਇਹਦੇ 'ਚ।
ਅੱਛਾ, ਫਿਰ ਤੁਹਾਡੇ ਕੋਲ ਕੀ ਨੁਸਖਾ ਫਾਰਮੂਲਾ?
ਆਪਣੇ ਕੋਲ ਇੱਕ ਤਾਂ ਜੋ ਡਾਈਟ ਪਲਾਨ।
ਠੀਕ ਹੈ। ਡਾਈਟ ਪਲਾਨ ਦੇ ਵਿੱਚ ਤੁਸੀਂ ਕਿਵੇਂ ਕਹਿ ਰਹੇ ਹੋ?
ਡਾਈਟ ਪਲਾਨ ਦੇ ਵਿੱਚ ਦੇਖੋ ਜੀ, ਜੋ ਵੀ ਜਿੰਨਾ ਚੀਜ਼ਾਂ 'ਚ ਪ੍ਰੋਟੀਨ ਹੈ, ਦੁੱਧ, ਦਹੀਂ, ਲੱਸੀ, ਠੀਕ ਹੈ, ਭਾਰੀਆਂ ਚੀਜ਼ਾਂ ਹੋ ਗਈਆਂ, ਮਾਂਸ ਹੋ ਗਿਆ, ਇਹਨਾਂ ਚੀਜ਼ਾਂ ਨੂੰ ਬਿਲਕੁਲ ਅਵੋਇਡ ਕਰਨਾ ਪੈਣਾ, ਚਾਹ ਵਗੈਰਾ ਛੱਡਣੀ ਪੈਣੀ ਹੈ ਜੀ।
ਠੀਕ ਹੈ,
ਠੀਕ ਹੈ। ਕੁਛ ਕੁ ਫੂਡਸ ਦੇ ਉੱਤੇ ਨਿਰਭਰ ਰਹਿਣਾ ਪੈਣਾ 9 ਤੋਂ 12 ਮਹੀਨੇ ਲਈ।
9 ਤੋਂ 9 ਤੇ 12, ਪਰ ਲੋਕਾਂ ਨੂੰ ਤਾਂ ਸਾਰੀ ਸਾਰੀ ਜ਼ਿੰਦਗੀ ਲੰਘ ਗਈ ਹੈ ਜੀ ਡਾਕਟਰ ਸਾਹਿਬ ਡਾਇਲਿਸਿਸ ਕਰਾਉਂਦੇ।
12 ਮਹੀਨੇ ਦੇ ਲਈ।
ਤੁਸੀਂ ਕਹਿ ਰਹੇ ਹੋ ਕਿ 9 ਤੋਂ 12 ਮਹੀਨੇ ਸਿਰਫ 1 ਸਾਲ ਦਾ ਹੀ ਹੈ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਨੈਫਰੋਨਸ ਆਪਣੇ ਐਕਟਿਵ ਹੋਣ ਲਈ ਇੰਨਾ ਕੁ ਟਾਈਮ ਬਹੁਤ ਹੈ। ਇੰਨੇ ਕੁ ਟਾਈਮ ਦੇ ਵਿੱਚ ਨੈਫਰੋਨਸ ਬਿਲਕੁਲ ਐਕਟਿਵ ਹੋ ਜਾਂਦੇ ਆ ਸਹੀ ਡਾਈਟ ਪਲਾਨ ਦੇ ਨਾਲ। ਜੋ ਵੀ ਬੰਦਾ ਡਾਈਟ ਪਲਾਨ ਫੋਲੋ ਕਰ ਲੂਗਾ, ਉਹਦੇ ਨੈਫਰੋਨਸ ਪੱਕਾ ਐਕਟਿਵ ਹੋ ਜਾਣਗੇ ਜੀ। ਔਨ ਕੈਮਰਾ ਮੈਂ ਕਹਿ ਰਿਹਾ ਵਾਂ, ਕੋਈ ਵੀ ਪੇਸ਼ੈਂਟ ਆ ਜੋ ਡਾਇਲਿਸਿਸ ਕਰਾ ਰਿਹਾ ਜਾਂ ਜਿੰਦਾ ਕ੍ਰੀਏਟਿਨਾਈਨ ਅਪ ਹੈ, ਉਹ ਆਪਦੇ ਨੈਫਰੋਨਸ ਐਕਟਿਵ ਕਰ ਸਕਦਾ ਸਹੀ ਡਾਈਟ ਪਲਾਨ ਦੇ ਨਾਲ ਤੇ ਸਹੀ ਮੈਡੀਸਨ ਦੇ ਨਾਲ।
ਅੱਛਾ ਡਾਕਟਰ ਸਾਹਿਬ, ਜਿਹੜੇ ਤੁਹਾਡੇ ਨੁਸਖੇ ਫਾਰਮੂਲੇ ਨੇ, ਇਹਨਾਂ ਨਾਲ ਕੋਈ ਲੋਕ ਠੀਕ ਵੀ ਹੋਏ ਨੇ?
ਹਾਂਜੀ, ਬਿਲਕੁਲ ਠੀਕ ਹੋਏ ਆ। ਆਪਣੇ ਕੋਲ ਪੇਸ਼ੈਂਟ ਬੈਠੇ ਹੋਏ ਨੇ, ਤੁਸੀਂ ਇਹਨਾਂ ਨਾਲ ਖੁਦ ਗੱਲ ਕਰਕੇ ਦੇਖਿਓ।
ਅੱਛਾ, ਮਤਲਬ ਕੋਈ ਇਸ ਤਰ੍ਹਾਂ ਦਾ ਪੇਸ਼ੈਂਟ ਵੀ ਹੈਗਾ ਜਿਹੜਾ ਤੁਹਾਡੇ ਕੋਲ ਆਇਆ, ਤੁਹਾਨੂੰ ਲੱਗਦਾ ਸੀ ਵੀ ਇਹ ਤਾਂ ਠੀਕ ਨਹੀਂ ਹੋ ਸਕਦਾ, ਚਲੋ ਫਿਰ ਵੀ ਉਹਦੇ ਕਹਿਣ ਤੇ ਤੁਸੀਂ ਦਵਾਈ ਦੇਤੀ?
ਆ ਨਹੀਂ, ਕਈ ਪੇਸ਼ੈਂਟਸ ਆਉਂਦੇ ਨੇ ਜੋ ਥੱਕੇ ਹਾਰੇ ਹੁੰਦੇ ਨੇ ਦਵਾਈਆਂ ਖਾ ਖਾ ਕੇ, ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਮੋਟੀਵੇਟ ਕਰਨਾ ਪੈਂਦਾ ਜੀ, ਠੀਕ ਹੈ, ਸਹੀ ਡਾਈਟ ਦੇਣੀ ਪੈਂਦੀ ਆ, ਪਰ ਰਿਜ਼ਲਟ ਉਹਨਾਂ ਨੂੰ ਥੋੜ੍ਹੇ ਦਿਨਾਂ 'ਚ ਹੀ ਮਿਲ ਜਾਂਦਾ ਹੈ, ਥੋੜ੍ਹੇ ਦਿਨਾਂ 'ਚ ਰਿਜ਼ਲਟ ਮਿਲ ਜਾਂਦਾ।
ਓਕੇ, ਥੋੜੇ ਦਿਨਾਂ 'ਚ ਮਿਲ। ਚਲੋ ਜਿਹੜੇ ਲੋਕ ਹੈਗੇ ਨੇ, ਅਸੀਂ ਤੁਹਾਨੂੰ ਇਹ ਤਿੰਨ ਲਾਲਾਂ ਵਾਲਾ ਨੁਸਖਾ ਵੀ ਦੱਸਾਂਗੇ ਕਿ ਕਿਵੇਂ ਇਹਨਾਂ ਦਾ ਇਸਤੇਮਾਲ ਕਰਨਾ ਹੈ, ਪਰ ਕੁਝ ਕੁ ਲੋਕ ਬੈਠੇ ਨੇ ਇੱਥੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਦਿੱਕਤ, ਕੀ ਪਰੇਸ਼ਾਨੀ ਉਹ ਲੈ ਕੇ ਆਏ ਨੇ ਇੱਥੇ, ਔਰ ਉਹਨਾਂ ਨੂੰ ਇਹਨਾਂ ਨੁਸਖਿਆਂ ਦੇ ਨਾਲ ਤਿੰਨ ਲਾਲਾਂ ਵਾਲੇ ਨੁਸਖੇ ਵੀ ਫਿਰ ਨਾਲ ਨਾਲ ਹੀ ਦੱਸਦੇ ਹਾਂ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਦੱਸਣਾ ਪੈਂਦਾ ਹੈ।
ਮਤਲਬ ਤੁਸੀਂ ਕਹਿ ਰਹੇ ਹੋ ਵੀ ਕਿਸੇ ਵਿੱਚ ਸਟ੍ਰਾਬੇਰੀ ਐਡ ਕਰਵਾ ਦਿੰਦੇ ਹੋ, ਕਿਸੇ ਵਿੱਚ ਲਾਲ, ਜਿਹੜੇ ਲਾਲ ਨਾਲ ਕਾਹਦਾ ਪਿਆਰ ਹੈ ਜੀ ਤੁਹਾਡਾ?
ਲਾਲ
ਕੋਈ ਪਿਆਰ ਬਣਿਆ ਹੋਇਆ?
ਇਹ ਹਾਂਜੀ ਹਾਂਜੀ, ਬਿਲਕੁਲ ਪਿਆਰ ਹੀ ਰੱਖੋ ਤੁਸੀਂ, ਕਿਉਂਕਿ ਇਹਨਾਂ 'ਚ ਭਰਪੂਰ ਅਮੀਨੋ ਐਸਿਡਸ ਨੇ।
ਓਕੇ,
ਕਿਉਂਕਿ ਜੇ ਆਪਾਂ ਪ੍ਰੋਟੀਨ ਬੰਦ ਕਰਵਾਵਾਂਗੇ ਪੇਸ਼ੈਂਟਸ ਦਾ, ਤਾਂ ਜ਼ਾਹਿਰ ਜਿਹੀ ਗੱਲ ਆ ਕਿ ਉਹਨਾਂ ਨੂੰ ਕਿਤੋਂ ਤਾਂ ਅੱਛੀ ਆਪਾਂ ਐਂਟੀਆਕਸੀਡੈਂਟ ਦੇਣੇ ਆ ਨਾ, ਤਾਂ ਫਿਰ ਉਹ ਇਹਨਾਂ ਚੀਜ਼ਾਂ 'ਚੋਂ ਭਰਪੂਰ ਮਾਤਰਾ 'ਚ ਮਿਲਦੇ ਆ ਜੀ।
ਠੀਕ ਹੈ ਜੀ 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 ਜੀ। ਸੋ ਸਾਡੇ ਨਾਲ ਕੁਝ ਕੁ ਲੋਕ ਹੈਗੇ ਨੇ ਜਿਹੜੇ ਡਾਕਟਰ ਸਾਹਿਬ ਨੇ ਇੱਥੇ ਦਾਅਵਾ ਕੀਤਾ ਹੈ ਕਿ ਉਹ ਵੱਡੇ ਤੋਂ ਵੱਡੇ ਜਿਹੜੀ ਦਿੱਕਤ ਪਰੇਸ਼ਾਨੀ ਹੈਗੀ ਹੈ, ਉਹਨਾਂ ਦਾ ਹੱਲ ਉਹਨਾਂ ਕੋਲ ਹੈ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਇੱਕ ਭਾਈ ਸਾਹਿਬ ਨੇ ਸਾਡੇ ਨਾਲ, ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਦਿੱਕਤ, ਕੀ ਪਰੇਸ਼ਾਨੀ ਜਿਹੜੀ ਉਹ ਇੱਥੇ ਲੈ ਕੇ ਆਏ ਸੀ ਔਰ ਹੁਣ ਉਹਨਾਂ ਨੂੰ ਕੀ ਫਰਕ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਅਮਨਦੀਪ ਸਿੰਘ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਕੋਟੀ ਸਿੱਖਾਂ ਤੋਂ।
ਅੱਛਾ, ਕੋਟ ਈਸੇ ਖਾਂ ਤੋਂ ਆਏ ਹੋ। ਇੱਥੇ ਕਿਵੇਂ?
ਇੱਥੇ ਮੰਮਾ ਨੂੰ ਨਾ ਸ਼ੂਗਰ ਦੀ ਪ੍ਰੋਬਲਮ ਸੀਗੀ ਅਤੇ ਤਕਰੀਬਨ 6-7 ਸਾਲ ਤੋਂ ਪ੍ਰੋਬਲਮ ਚੱਲਦੀ ਪਈ ਸੀਗੀ ਅਤੇ ਤਕਰੀਬਨ GPM SR ਗੋਲੀ ਖਾਂਦੇ ਸੀਗੇ, ਪੱਕੀ ਖਾਂਦੇ ਸੀਗੇ ਅਤੇ ਡਾਕਟਰ ਸਾਹਿਬ ਤੋਂ ਦਵਾਈ ਚੱਲੀ, ਤਕਰੀਬਨ 1 ਸਾਲ ਤੋਂ ਇਹ ਪ੍ਰੋਪਰ ਦਵਾਈ ਚੱਲਦੀ ਪਈ ਇਹਨਾਂ ਤੋਂ ਅਤੇ ਹੁਣ ਬਿਲਕੁਲ ਨੋਰਮਲ ਸ਼ੂਗਰ ਆ।
ਅੱਛਾ ਅੱਛਾ ਜੀ, ਓਕੇ। ਹੂੰ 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 ਜੀ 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 ਜੀ।
ਹਾਂਜੀ।
ਅੱਛਾ, ਪ੍ਰੋਬਲਮ ਕੀ ਹੁੰਦੀ ਸੀ?
ਸ਼ੂਗਰ ਵਧਣ ਦਾ ਕਰਕੇ ਜਦੋਂ ਸ਼ੂਗਰ ਵੱਧਦੀ ਸੀਗੀ, ਫਿਰ ਆਹ ਜਿਹੜੇ ਸਾਰੇ ਜੋੜ ਮੋਰ ਸਾਰੇ ਗੋਡੇ ਵਗੈਰਾ ਦੁਖਦੇ ਸੀਗੇ ਅਤੇ ਫਿਰ ਉਹਦੇ ਜਦੋਂ ਸ਼ੂਗਰ ਵੱਧਦੀ ਸੀ, ਗਠੀਏ ਦੀ ਪ੍ਰੋਬਲਮ ਆ ਗਈ ਅਤੇ ਪ੍ਰੋਬਲਮ ਕਾਫੀ ਵੱਧ ਗਈਆਂ ਫਿਰ ਉਹਨਾਂ ਨੂੰ, ਮੰਮਾ ਨੂੰ।
ਹੂੰ ਠੀਕ ਹੈ। ਹੂੰ
ਅਤੇ ਹੁਣ ਪ੍ਰੋਪਰ ਦਵਾਈ ਚੱਲਦੀ ਪਈ ਵਧੀਆ, ਤਕਰੀਬਨ ਬਹੁਤ ਵਧੀਆ ਟਰੀਟਮੈਂਟ ਚੱਲਦਾ ਪਿਆ, ਬਹੁਤ ਬਹੁਤ ਵਧੀਆ ਦਵਾਈ ਆ, ਯੂਸ ਕਰਕੇ ਦੇਖੋ।
ਓਕੇ। ਹੂੰ ਹੂੰ ਨਹੀਂ, ਤੁਸੀਂ ਤਾਂ ਕਹਿ ਰਹੇ ਸੀ ਕਿ ਉਹ ਰਿੜ ਰਿੜ ਕੇ ਚੱਲਦੇ ਨੇ।
ਹਾਂਜੀ, ਉਹ ਚੱਲਦੀ ਸੀ ਤਕਰੀਬਨ, ਅਸੀਂ ਦਵਾਈ ਖਾਧੀ ਉਹਨਾਂ ਨੂੰ, ਤਕਰੀਬਨ ਕਈ ਦਵਾਈ ਰਿਐਕਸ਼ਨ ਵੀ ਕੀਤੀਆਂ ਸੀਗੀਆਂ ਅਤੇ ਉਹ ਰਿਐਕਸ਼ਨ ਦਾ ਕਰਕੇ ਫਿਰ ਉਹਨਾਂ ਨੂੰ ਤਕਰੀਬਨ ਪ੍ਰੋਬਲਮ ਕਾਫੀ ਆ ਗਈ ਅਤੇ ਹੁਣ ਪ੍ਰੋਪਰ ਜਦੋਂ 1 ਸਾਲ ਤੋਂ ਤਕਰੀਬਨ ਟਰੀਟਮੈਂਟ ਚੱਲਦਾ ਪਿਆ ਇਹਨਾਂ ਦਾ ਅਤੇ ਡਾਕਟਰ ਸਾਹਿਬ ਨੇ 6 ਮਹੀਨੇ ਦਾ ਕਿਹਾ ਸੀਗਾ ਅਤੇ ਤਕਰੀਬਨ 6 ਮਹੀਨੇ ਦੇ ਵਿੱਚ ਵਿੱਚ ਇਹ ਉਹ ਮੰਮੀ ਜਿਹੜੇ ਆ ਤੁਰਨ ਲੱਗ ਗਏ।
ਹੂੰ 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 ਅੱਛਾ,
ਹਾਂਜੀ, ਯਾਨੀ ਕਿ ਪਹਿਲਾਂ ਰਿੜ ਕੇ ਤੁਰਦੇ ਸੀਗੇ, ਫਿਰ ਤਕਰੀਬਨ ਯਾਨੀ ਕਿ ਥੱਲੇ ਬੈਠ ਗਏ, ਉੱਠਿਆ ਨਹੀਂ ਜਾਂਦਾ ਸੀਗਾ, ਜਮਾਂ ਹੀ ਉੱਠਿਆ ਨਹੀਂ ਜਾਂਦਾ ਸੀ।
ਨਹੀਂ ਰਿੜ ਕੇ ਮਤਲਬ ਉੱਠਿਆ ਨਹੀਂ ਸੀ ਜਾਂਦਾ?
ਹਾਂਜੀ, ਇੰਨੀ ਪ੍ਰੋਬਲਮ ਜ਼ਿਆਦਾ ਸੀਗੀ।
ਅੱਛਾ, ਇਹ ਕਿੱਥੇ ਇਲਾਜ ਕਿੱਥੇ ਕਿੱਥੇ ਕਰਾਇਆ ਤੁਸੀਂ ਫਿਰ ਇਸ ਤੋਂ ਪਹਿਲਾਂ?
ਅਤੇ ਇਲਾਜ ਅਸੀਂ ਤਕਰੀਬਨ ਅਸੀਂ ਪੱਟੀ ਕਰਵਾਇਆ, ਫਿਰ ਅਸੀਂ ਫਿਰੋਜ਼ਪੁਰ ਕਰਵਾਇਆ, ਫਿਰ ਲੁਧਿਆਣੇ ਦੇ ਦਵਾਈ ਚੱਲੀ, ਮੋਗੇ ਦਵਾਈ ਪ੍ਰੋਪਰ ਚੱਲੀ ਇਹਨਾਂ ਦੀ, ਪਰ ਨਹੀਂ ਕਿਤੋਂ ਨਹੀਂ ਆਰਾਮ ਮਿਲਿਆ ਹੀ ਨਹੀਂ ਗਾ।
ਅੱਛਾ, ਤੇ ਫਿਰ ਡਾਕਟਰ ਸਾਹਿਬ ਨਾਲ ਕਿਵੇਂ ਰਾਬਤਾ ਹੋਇਆ?
ਇਹ ਮੇਰੇ ਭਾਜੀ ਜੀਜਾ ਜੀ ਇੱਥੋਂ ਦਵਾਈ ਲੈਣ ਆਉਂਦੇ ਸੀਗੇ।
ਅੱਛਾ,
ਹਾਂਜੀ, ਉਹਨਾਂ ਨੇ ਫਿਰ ਦੱਸਿਆ ਅਤੇ ਇੱਥੋਂ ਦਵਾਈ ਫਿਰ ਪ੍ਰੋਪਰ ਚੱਲੀ ਇਹਨਾਂ ਦੀ, ਚੱਲਣ ਦਾ ਕਰਕੇ ਫਿਰ ਹੁਣ ਵਧੀਆ ਪ੍ਰੋਪਰ ਸਹੀ ਨੇ।
ਖਾਣ ਨੂੰ ਦਿੰਦੇ ਨਹੀਂ ਆ?
ਹਾਂ, ਇੱਕ ਇਹ ਗੋਲੀਆਂ ਵਗੈਰਾ ਖਾਣ ਨੂੰ ਦਿੰਦੇ ਨੇ, ਇੱਕ ਬੂੰਦ ਹੁੰਦੀ ਆ ਪਾਣੀ 'ਚ ਪਾ ਕੇ ਉਹ ਦਿੰਦੇ ਨੇ।
ਅੱਛਾ, ਪਾਣੀ ਵਾਲੀ ਬੂੰਦ।
ਹਾਂਜੀ।
ਪਾਣੀ ਵਾਲੀ ਬੂੰਦ, ਤੁਹਾਨੂੰ ਲੱਗਦਾ ਵੀ ਪਾਣੀ ਵਾਲੀ ਬੂੰਦ ਕੰਮ ਕਰ ਜਾਂਦੀ?
ਹਾਂਜੀ, ਕਰਦੀ, ਬਿਲਕੁਲ ਕਰਦੀ ਹੈ। ਮੇਰੇ ਬੱਚੇ ਨੂੰ ਦੂਜਾ ਨੱਕ ਦੀ ਪ੍ਰੋਬਲਮ ਸੀਗੀ, ਉਹ ਮਾਸ ਵਧਿਆ ਸੀਗਾ, 3 ਮਹੀਨੇ 'ਚ ਠੀਕ ਕਰਤੀ।
ਨੱਕ ਦਾ ਮਾਸ ਵਧਿਆ ਹੋਇਆ?
ਹਾਂ, 3 ਮਹੀਨੇ 'ਚ ਹਾਂਜੀ।
ਹੁਣ ਵੀ ਬੂੰਦਾਂ ਪਿਲਾਈਆਂ ਨੇ ਤੁਸੀਂ? ਪੁੱਛਿਆ ਡਾਕਟਰ ਸਾਹਿਬ ਨੂੰ ਵੀ ਬੂੰਦਾਂ 'ਚ ਕੀ ਪਾਉਣੇ ਹੋ?
ਪਹਿਲਾਂ ਐਕਸਰਾ ਕਰਵਾਇਆ ਬੱਚੇ ਦਾ। ਪਹਿਲਾਂ ਅਸੀਂ ਬਹੁਤ ਦਵਾਈ ਖਵਾਈ ਅਤੇ ਉਹਨਾਂ ਦਾ ਜ਼ੁਕਾਮ ਨਹੀਂ ਹਟਦਾ ਸੀਗਾ।
ਠੀਕ ਹੈ।
ਅਤੇ ਫਿਰ ਇਹਨਾਂ ਨੇ ਐਕਸਰਾ ਕਰਵਾਇਆ।
ਠੀਕ ਹੈ।
ਐਕਸਰਾ ਕਰਵਾ ਕੇ ਫਿਰ ਦੂਸਰਾ ਮੈਡੀਸਨ ਚਲਾਈ ਇੱਥੋਂ, ਪ੍ਰੋਪਰ ਠੀਕ ਆ ਹੁਣ।
ਓਕੇ। ਨਹੀਂ, ਡਾਕਟਰ ਤਾਂ ਕਹਿੰਦੇ ਹੋਣਗੇ ਜੇ ਮਾਸ ਵਧ ਗਿਆ ਤਾਂ ਕਹਿੰਦੇ ਜੀ ਆਪਰੇਸ਼ਨ ਕਰਾ ਲਓ।
ਨਹੀਂ ਜੀ ਨਹੀਂ, ਆਪਰੇਸ਼ਨ ਨਹੀਂ, ਆਪਰੇਸ਼ਨ ਉਹ ਇਹ ਡਾਕਟਰ ਸਾਹਿਬ ਕਹਿੰਦੇ ਜੇ ਆਪਰੇਸ਼ਨ ਕਰਵਾਵਾਂਗੇ ਫਿਰ ਦੁਬਾਰਾ, ਯਾਨੀ ਕਿ।
ਅੱਛਾ, ਨਹੀਂ ਹੋਰ ਡਾਕਟਰਾਂ ਨੇ ਤਾਂ ਕਿਹਾ ਹੋਊਗਾ ਵੀ ਆਪਰੇਸ਼ਨ ਹੋਊਗਾ।
ਹਾਂਜੀ, ਬਿਲਕੁਲ ਜੀ।
ਕੀ ਕਿਹਾ ਸੀ?
ਅਸੀਂ ਕੋਟੀ ਸਿੰਘ ਟ੍ਰੀਟਮੈਂਟ ਕਰਵਾਇਆ ਅਤੇ ਅਸੀਂ ਫਿਰ ਪੱਟੀ ਵੀ ਗਏ, ਉੱਥੇ ਵੀ ਨਹੀਂ ਸਹੀ ਹੋਏ ਅਤੇ ਫਿਰ ਇੱਥੇ ਆਏ।
ਹੂੰ ਹੂੰ।
ਫਿਰ ਇਹਨਾਂ ਨਾਲ ਜਾਣ ਪਛਾਣ ਸੀ ਭਾਜੀ ਇਹਨਾਂ ਦੀ ਅਤੇ ਫਿਰ ਇੱਥੋਂ ਮੈਡੀਸਨ ਪ੍ਰੋਪਰ ਚਲਵਾਈ ਅਤੇ ਫਿਰ ਬਈ ਹੁਣ ਸਹੀ ਆ।
ਅੱਛਾ। ਬਿਲਕੁਲ ਠੀਕ ਹੈ, ਹੁਣ ਤਾਂ ਨਹੀਂ ਕੋਈ ਦਿੱਕਤ ਪਰੇਸ਼ਾਨੀ?
ਕੋਈ ਦਿੱਕਤ ਨਹੀਂ ਹੈ।
ਸਾਡੇ ਨਾਲ ਇੱਕ ਹੋਰ ਸਾਡਾ ਭਰਾ ਹੈਗਾ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਵਿਸ਼ਾਲ ਬਾਬਾ ਜੀ।
ਵਿਸ਼ਾਲ ਬਾਬਾ। ਅੱਛਾ, ਤੁਸੀਂ ਇੱਥੇ ਕਿਵੇਂ?
ਸਰ, ਮੇਰੀ ਹਾਈਟ ਨਹੀਂ ਵੱਧ ਰਹੀ ਸੀ।
ਵੱਧ ਨਹੀਂ ਰਹੀ ਸੀ?
ਹਾਂਜੀ।
ਕੋਈ ਵੀ ਨਹੀਂ ਕਹਿ ਸਕਦਾ, ਤੁਹਾਡੀ ਤਾਂ ਚੰਗੀ ਭਲੀ ਹਾਈਟ ਹੈ।
ਸਰ, ਪਹਿਲਾਂ ਨਹੀਂ ਵੱਧ ਰਹੀ ਸੀ, 3 ਸਾਲ ਪਹਿਲਾਂ 2021 'ਚ ਬਿਲਕੁਲ ਹਾਈਟ ਨਹੀਂ ਵੱਧ ਰਹੀ ਸੀ।
ਅੱਛਾ, ਹੁਣ ਕਿੰਨੀ ਹਾਈਟ ਹੈ?
ਹੁਣ ਸਰ 5 5 7।
ਪਹਿਲਾਂ ਕਿੰਨੀ ਸੀ?
ਸਰ, ਪਹਿਲਾਂ 5 1 ਸੀਗੀ।
5'1 ਸੀ, ਹੁਣ ਕਿੰਨੀ? 5'7?
ਹਾਂਜੀ।
ਠੀਕ ਠੀਕ। ਲਾਲਾ ਭਰਾ, ਪਹਿਲਾਂ ਕਿਤੇ?
ਸਰ, 3 ਸਾਲ ਪਹਿਲਾਂ, 3 ਸਾਲ 'ਚ ਵਧੀ ਨਹੀਂ।
ਹਾਂ, ਮਤਲਬ 3 ਸਾਲ 'ਚ ਤੇ ਤੁਹਾਡੇ ਜਿਹੜੇ 6 ਇੰਚ ਵੱਧ ਗਏ।
ਹਾਂਜੀ ਹਾਂਜੀ।
ਕਮਾਲ ਦੀ ਗੱਲ ਹੈ। ਇਸ ਤਰ੍ਹਾਂ ਦਾ ਕੀ ਦਿੱਤਾ ਤੁਹਾਨੂੰ ਵੀ? ਇਹ ਲਾਲਾ ਵਾਲਾ ਨੁਸਖਾ ਦਿੱਤਾ ਸੀ?
ਨਾ ਸਰ, ਮੈਂ ਬੂੰਦ ਵਾਲੀ ਦਵਾਈ ਖਾਂਦਾ ਰਿਹਾ ਅਤੇ ਇੱਕ ਚੂਸਣ ਵਾਲੀ ਗੋਲੀ ਆ।
ਅੱਛਾ ਅੱਛਾ, ਮਤਲਬ ਚੂਸਣ ਵਾਲੀ ਗੋਲੀ ਨਾਲ ਹੀ ਗੱਲ ਬਣ ਗਈ ਤੁਹਾਡੀ।
ਹਾਂਜੀ। ਹਾਂਜੀ ਹਾਂਜੀ।
ਅੱਛਾ, ਹੁਣ ਵੀ ਲੱਗਾ, ਹੁਣ ਵੀ ਖਾ ਰਹੇ ਹੋ?
ਨਹੀਂ, ਹੁਣ ਨਹੀਂ ਸਰ ਖਾ ਰਿਹਾ।
ਅੱਜ ਕਿਵੇਂ ਆਏ ਸੀ ਇੱਥੇ?
ਅੱਜ ਸਰ ਠੂੰਹਾ ਲੜ ਗਿਆ ਸੀਗਾ।
ਅੱਛਾ, ਠੂਆ ਲੜ ਗਿਆ।
ਹਾਂਜੀ।
ਠੂਆ ਲੜਨ ਦੀ ਵੀ ਦਵਾਈ ਦਿੰਦੇ ਨੇ?
ਹਾਂਜੀ।
ਅੱਛਾ
ਮੈਂ ਫੋਨ ਕਰਿਆ ਸੀਗਾ, ਡਾਕਟਰ ਸਾਹਿਬ ਕਹਿੰਦੇ ਆ ਜਾਓ।
ਅੱਛਾ, ਤੇ ਦਵਾਈ ਲੈ ਲਈ ਤੁਸੀਂ?
ਹਾਂਜੀ। ਹਾਂਜੀ।
ਤੇ ਕੁਝ ਫਰਕ ਪਿਆ ਦਰਦ ਤੋਂ?
ਹਾਂਜੀ ਸਰ, ਠੀਕ ਆ, ਅੱਗੇ ਨਾਲੋਂ ਠੀਕ ਆ, ਬੈਟਰ ਆ।
ਬੈਟਰ ਅੱਗੇ ਨਾਲ। ਜੀ ਜੀ, ਚਲੋ। ਸੋ ਤੁਸੀਂ ਦੇਖੋ, ਇਹ ਤਸਵੀਰਾਂ ਹੈਗੀਆਂ ਨੇ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਥੇ ਹਕੀਕਤ ਟੀਵੀ ਪੰਜਾਬੀ ਦੇ ਉੱਤੇ। ਜਲਾਲਾਬਾਦ ਈਸਟ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ। ਲੋਕਾਂ ਦੀ ਤੁਹਾਨੂੰ ਦਿੱਕਤਾਂ ਪਰੇਸ਼ਾਨੀਆਂ ਅਸੀਂ ਸੁਣਵਾਈਆਂ ਨੇ ਔਰ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਮਸਲਿਆਂ ਦਾ ਹੱਲ ਹੈਗਾ ਇੱਥੇ ਡਾਕਟਰ ਕ੍ਰਿਸ਼ਨ ਬਾਵਾ ਜੀ ਇੱਥੇ ਕਰਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਰਣਜੀਤ ਸਿੰਘ ਜੀ।
ਕਿੱਥੋਂ ਆਏ ਹੋ?
ਕੋਟੀ ਸਿੱਖਾਂ ਤੋਂ ਜੀ।
ਕੋਟੀ ਸਿੱਖਾ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਪ੍ਰੋਬਲਮ ਕਿਡਨੀ ਦੀ ਸੀ ਜੀ।
ਕਿਡਨੀ ਦੀ?
ਕਿਡਨੀ ਦੀ, ਹਾਂ।
ਕੀ ਪ੍ਰੋਬਲਮ?
ਕਿਡਨੀ ਕ੍ਰੀਟੀਨਾਈਨ ਮੇਰਾ 12-13 ਰਹਿੰਦਾ ਸੀਗਾ ਪੁਆਇੰਟ।
ਕਿੰਨਾ ਜੀ?
12-13।
12 13 ਪੁਆਇੰਟ ਕ੍ਰੈਟੀਨਾਈਨ?
ਹਾਂਜੀ, ਤੇ ਹਾਂਜੀ, ਪਹਿਲਾਂ ਨਾ ਮੈਂ ਇਹਨਾਂ ਕੋਲ ਦਵਾਈ ਖਾਂਦਾ ਸੀਗਾ, 2 ਸਾਲ ਲਗਾਤਾਰ ਦਵਾਈ ਚੱਲੀ ਇਹਨਾਂ ਕੋਲ ਮੇਰੀ, ਤੇ ਕ੍ਰੀਟੀਨ ਮੇਰਾ 3-4 ਦੇ ਇੱਥੇ ਰਹਿੰਦਾ ਸੀਗਾ, ਵੀ ਦਵਾਈ ਛੱਡ ਬੈਠਾ ਇਹਨਾਂ ਦੀ, ਤੇ ਉਹ ਕ੍ਰੀਟੀਨ ਫਿਰ ਜ਼ਿਆਦਾ ਵੱਧ ਗਿਆ, ਤੇ ਹੁਣ ਦੁਬਾਰਾ ਫਿਰ ਦਵਾਈ ਸ਼ੁਰੂ ਕੀਤੀ ਇਹਨਾਂ ਕੋਲੋਂ, ਤੇ ਹੁਣ ਪ੍ਰੋਪਰ ਰਿਕਵਰੀ ਹੋ ਰਹੀ ਹੈ।
ਮਤਲਬ ਉਹ ਤਾਂ 2 ਤੋਂ ਬਾਅਦ ਹੀ ਪ੍ਰੋਬਲਮ ਕਰਨ ਲੱਗ ਜਾਂਦਾ। ਹੂੰ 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 ਠੀਕ ਹੈ। ਅੱਛਾ ਅੱਛਾ। ਹੂੰ ਹੂੰ ਹੂੰ। ਅੱਛਾ, ਹੁਣ ਕਿੰਨਾ ਕ੍ਰੀਟੀਨਾਈਨ?
ਹੁਣ 7-8 ਤੇ ਆ ਗਿਆ, 12-13 ਤੇ ਸੀ ਪਹਿਲਾਂ।
12 13 ਤੇ ਸੀ।
12-13 ਤੇ ਸੀ, ਹਾਂਜੀ।
ਅੱਛਾ, ਡਾਇਲਿਸਿਸ ਦੀ ਲੋੜ ਨਹੀਂ ਪੈਂਦੀ?
ਨਹੀਂ, ਡਾਇਲਸ ਹੋਇਆ ਮੇਰਾ ਪਹਿਲਾਂ।
ਅੱਛਾ, ਪਹਿਲਾਂ ਹੋਇਆ, ਹੁਣ?
ਹਾਂਜੀ, ਨਹੀਂ ਹੁਣ ਵੀ ਹੋ ਰਿਹਾ ਵੈਸੇ ਤਾਂ, ਹਫ਼ਤੇ ਦੋ ਵਾਰੀ ਹੁੰਦਾ ਸੀ ਪਹਿਲਾਂ, ਤੇ ਹੁਣ 10 ਦਿਨ 'ਚ ਇੱਕ ਵਾਰੀ ਹੋ ਰਿਹਾ।
ਅੱਛਾ ਅੱਛਾ ਅੱਛਾ।
ਹਾਂਜੀ।
ਇਹ ਕਿਵੇਂ ਹੋ ਗਿਆ?
ਇਹ ਉਹ ਦਵਾਈ ਨਾਲ ਹੀ ਬਸ।
ਤੁਹਾਨੂੰ ਵੀ ਬੂੰਦਾਂ ਦਿੱਤੀਆਂ ਨੇ ਇਹਨਾਂ ਨੇ?
ਹਾਂਜੀ, ਬੂੰਦਾਂ ਹੀ ਦਿੱਤੀਆਂ ਮੈਨੂੰ।
ਬੂੰਦਾਂ ਦੇ ਜ਼ਰੀਏ ਹੀ?
ਬੂੰਦਾਂ ਦੇ ਨਾਲੇ ਇੱਕ ਇਹਨਾਂ ਨੇ ਆਪਣੇ ਫਰੂਟ ਦਿੱਤੇ ਆ, ਐਪਲ, ਸਟ੍ਰਾਬੇਰੀ ਤੇ ਆਪਣੇ ਗ੍ਰੇਪਸ, ਉਹਨਾਂ ਦਾ ਜੂਸ ਬਣਾ ਕੇ ਦਿੰਦੇ ਆ, ਤੇ ਉਹਦੇ ਨਾਲ ਫਰਕ ਪੈ ਰਿਹਾ।
ਕਿਹੜੇ ਕਿਹੜੇ? ਅੱਛਾ ਅੱਛਾ, ਉਹਦੇ ਨਾਲ ਵੀ ਫਰਕ ਪਿਆ।
ਹਾਂਜੀ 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 ਹਾਂਜੀ।
ਜੀ ਜੀ ਜੀ। ਤੁਸੀਂ
ਵੈਜੀਟੇਬਲ 'ਚ ਗੋਭੀ ਵਗੈਰਾ, ਮਸ਼ਰੂਮ, ਇਹ ਚੀਜ਼ ਖਾ ਰਿਹਾ ਜੀ।
ਅੱਛਾ, ਤੇ ਜਿਹੜੇ ਡਾਕਟਰ ਨੇ, ਉਹ ਤਾਂ ਡਾਕਟਰ ਕਹਿੰਦੇ ਨੇ ਵੀ ਜੀ ਹਰੇਕ ਹਫਤੇ ਅਗਰ ਇੰਨਾ ਜ਼ਿਆਦਾ ਕ੍ਰੈਟੀਨਾਈਨ ਵਧਿਆ ਹੋਇਆ ਤੁਹਾਡਾ, ਉਹ ਤਾਂ ਕਹਿੰਦੇ ਨੇ ਜੀ ਹਰੇਕ ਹਫਤੇ ਤੁਹਾਡਾ ਡਾਇਲਿਸਿਸ ਕਰਵਾਉਣਾ ਪਊਗਾ ਤੁਹਾਨੂੰ।
ਹਾਂਜੀ। ਨਹੀਂ, ਉਹ ਡਾਕਟਰ ਤਾਂ ਕਹਿੰਦੇ ਆ ਜੀ, ਦਵਾਈ ਮੈਂ ਬਹੁਤ ਹੋਰ ਥਾਵਾਂ ਤੋਂ ਬਹੁਤ ਖਾਧੀ ਹੈ, ਤੇ ਪਰ ਪ੍ਰੋਪਰ ਰਿਕਵਰੀ ਇੱਥੋਂ ਹੀ ਹੋਈ ਵੀ ਜੀ।
ਹੂੰ। ਓਕੇ, ਇਕੱਲੇ ਹੀ ਆਏ ਹੋ ਤੁਸੀਂ ਅੱਜ?
ਹਾਂਜੀ, ਮੈਂ ਇਕੱਲਾ ਹੀ ਆਇਆ, ਨਾਲ ਮੇਰੇ ਵਾਈਫ ਆ, ਉਹਨਾਂ ਨੂੰ ਪ੍ਰੋਬਲਮ ਸੀਗੀ।
ਅੱਛਾ, ਵਾਈਫ ਨੂੰ ਵੀ ਪ੍ਰੋਬਲਮ ਸੀ? ਕਾਹਦੀ ਪ੍ਰੋਬਲਮ ਸੀ?
ਉਹਨਾਂ ਨੂੰ ਸੀ ਆਪਣੇ ਬੱਚੇ ਦਾ ਰਸੌਲੀਆਂ ਸੀਗੀਆਂ।
ਅੱਛਾ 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 ਜੀ।
ਹਾਂਜੀ, ਉਹ ਵੀ 3 ਕਿ 4 ਮਹੀਨਿਆਂ ਦੇ ਵਿੱਚ ਵਿੱਚ ਠੀਕ ਹੋ ਗਈ ਹੈ।
ਚਲੋ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਸਾਡੀ ਭੈਣ ਨਾਲ ਵੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਰਾਜਵਿੰਦਰ।
ਅੱਛਾ, ਕੀ ਪ੍ਰੋਬਲਮ ਕਿਵੇਂ ਆਈ ਸੀ ਤੁਹਾਨੂੰ? ਕਹਿ ਰਹੇ ਸੀ ਕਿ ਰਸੌਲੀਆਂ ਹੋ ਗਈਆਂ ਯੂਟਰਸ 'ਚ।
ਹਾਂਜੀ, ਮੇਰੇ ਨਾ ਬੱਚੇਦਾਨੀ ਦੇ ਵਿੱਚ ਵੀ ਰਸੌਲੀਆਂ ਸੀ ਅਤੇ ਇਹਨਾਂ ਕੋਲੋਂ ਮੈਂ ਮੈਡੀਸਨ ਖਾਧਾ ਅਤੇ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਕਿ ਜੋ 3 ਮਹੀਨਿਆਂ ਦੇ ਵਿੱਚ ਅੰਦਰ ਅੰਦਰ ਮੇਰੀਆਂ ਰਸੌਲੀਆਂ ਖਤਮ ਹੋ ਗਈਆਂ।
ਅੱਛਾ,
ਮੈਂ ਮੁੜ ਕੇ ਐਕਸਰਾ ਕਰਾਇਆ, ਸਕੈਨ ਕਰਾਈ, ਬਿਲਕੁਲ ਠੀਕ ਆ।
ਪਰ ਡਾਕਟਰ ਤਾਂ ਅੱਜ ਕੱਲ੍ਹ ਕਹਿ ਦਿੰਦੇ ਨੇ ਜਿਹਦੇ ਦੇ ਰਸੌਲੀਆਂ ਆ ਗਏ ਕਿ ਜੀ ਆਪਰੇਸ਼ਨ ਕਰਾ ਲਓ ਜਾਂ ਯੂਟਰਸ ਹੀ ਰਿਮੂਵ ਕਰਵਾ ਦਿਓ।
ਨਹੀਂ ਜੀ, ਇਹਨਾਂ ਕੋਲੋਂ ਸਾਨੂੰ ਬਿਲਕੁਲ।
ਅੱਛਾ, ਹੋਰ ਕਿਤੇ ਗਏ ਸੀ ਇਹਨਾਂ ਤੋਂ ਪਹਿਲਾਂ?
ਹਾਂਜੀ ਹਾਂ।
ਕਿੱਥੇ ਕਿੱਥੇ ਘੁੰਮੇ ਦਵਾਈ ਵਾਸਤੇ?
ਮੈਂ ਬਹੁਤ ਥਾਂ ਦਵਾਈ ਲਈ ਆ, ਕਿਤੋਂ ਨਹੀਂ ਫਰਕ ਪਿਆ।
ਹੁੰਦਾ ਕੀ ਸੀ?
ਬਸ ਪੇਨ ਹੁੰਦੀ ਸੀਗੀ।
ਓਹੋ, ਅੱਛਾ
ਹਾਂਜੀ। ਹਾਂਜੀ, ਬਹੁਤ ਵਧੀਆ ਇਹਨਾਂ ਨੇ ਦਵਾਈ ਦਿੱਤੀ, ਬਹੁਤ ਵਧੀਆ।
ਅੱਛਾ, ਕੀ ਦਿੱਤਾ ਇਹਨਾਂ ਨੇ ਦਵਾਈ 'ਚ?
ਹਾਂਜੀ, ਇਹਨਾਂ ਨੇ ਮਤਲਬ ਬੂੰਦਾਂ ਵਾਲੀ ਦਵਾਈ ਦਿੱਤੀ ਸੀ ਪਾਣੀ 'ਚ ਪਾਉਣ ਵਾਸਤੇ, ਡਰੋਪਸ।
ਅੱਛਾ, ਉਹਦੇ ਨਾਲ ਹੀ ਫਰਕ ਪੈ ਗਿਆ।
ਹਾਂਜੀ, ਉਹੀ ਉਹਨਾਂ ਨਾਲ ਹੀ।
ਉਹਦਾ ਕੋਈ ਟੇਸਟ ਹੈਗਾ ਜੀ ਬੂੰਦਾਂ ਵਾਲੀ ਦਵਾਈ ਦਾ ਜਾਂ ਕੋਈ ਟੇਸਟਲੈਸ ਹੀ ਹੈ?
ਕੋਈ ਟੇਸਟਲੈਸ।
ਕੋਈ ਟੇਸਟ ਨਹੀਂ ਹੈਗਾ। ਲੱਗਦਾ ਸੀ ਵੀ ਉਸ ਤਾਂ ਵੱਡੇ ਵੱਡੇ, ਕਿਉਂਕਿ ਤੁਸੀਂ ਗੋਲੀਆਂ ਵੀ ਖਾਧੀਆਂ ਹੋਣਗੀਆਂ, ਕੈਪਸੂਲ ਵੀ ਖਾਧੇ ਹੋਣਗੇ, ਤੇ ਤੁਸੀਂ ਕਹਿੰਦੇ ਨੇ ਕਿ ਬੂੰਦਾਂ ਨਾਲ ਕੀ ਹੁੰਦਾ ਹੋਊਗਾ, ਜਦੋਂ ਤੁਹਾਡੇ ਹਸਬੰਡ ਨੇ ਲਿਆ ਕੇ ਦਿੱਤਾ, ਉਹ ਮਜ਼ਾਕ ਨਹੀਂ ਉਡਾਇਆ ਤੁਸੀਂ ਇਹਨਾਂ ਦਾ ਵੀ ਇਹ ਮਜ਼ਾਕ ਨਹੀਂ ਬਣਾਇਆ?
ਇੱਕ ਵਿਸ਼ਵਾਸ ਸੀ ਕਿ ਵੀ ਬਿਲਕੁਲ ਠੀਕ ਹੋ ਜਾਂਗੇ।
ਅੱਛਾ, ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਵਾਸਤੇ।
ਹਾਂਜੀ।
ਸੋ ਕੁਝ ਕੁ ਹੋਰ ਸਾਡੇ ਨਾਲ ਇੱਥੇ ਬੈਠੇ ਨੇ ਲੋਕ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਲਖਵਿੰਦਰ ਸਿੰਘ ਨਾਂ ਸਰ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮੈਂ ਸਰ ਕੋਟੀ ਸਿੰਘ ਮਸੀਤਾ ਪਿੰਡ ਸਰ।
ਅੱਛਾ, ਮਸੀਤੀ ਪਿੰਡ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਸਰ, ਮੇਰੇ ਫਾਦਰ ਸਾਹਿਬ ਨੇ ਸਰੈਸਸ ਦੀ ਪ੍ਰੋਬਲਮ ਸੀ ਬਾਂਹ 'ਤੇ, 2 ਸਾਲ ਤੋਂ।
ਅੱਛਾ, ਉਹ ਕੀ ਹੁੰਦਾ ਜੀ?
ਉਹ ਮਤਲਬ ਚਮੜੀ ਖਰਾਬ ਹੋ ਰਹੀ ਸੀ ਇੱਥੋਂ, ਰੈਡਿਸ਼ ਹੋ ਰਹੀ ਸੀ ਚਮੜੀ, ਖਾਰਸ਼ ਹੋ ਕੇ ਖਰਾਬ ਹੋ ਰਹੀ, ਬਹੁਤ ਮੈਡੀਸਨ ਖਾਧੀ ਪਰ ਸੈੱਟ ਨਹੀਂ ਹੋ ਰਹੀ।
ਅੱਛਾ
ਫਿਰ 6-7 ਮਹੀਨੇ ਤੋਂ ਇੱਥੋਂ ਮੈਡੀਸਨ ਖਾ ਰਹੇ, ਸੈੱਟ ਬਿਲਕੁਲ ਹੁਣ।
ਅੱਛਾ, ਇਹ ਕੀ ਦਿੱਤੇ ਇਹਨਾਂ ਨੇ ਮੈਡੀਸਨ ਚ? ਉਹੀ ਤੁਹਾਨੂੰ ਵੀ ਬੂੰਦਾਂ ਦਿੱਤੀਆਂ?
ਬੂੰਦਾਂ ਦਿੱਤੀਆਂ ਜਾਂ ਗੋਲੀਆਂ ਚੂਸਣ ਵਾਲੀਆਂ ਦਿੱਤੀਆਂ ਸਰ। ਹਾਂਜੀ, ਬਿਲਕੁਲ ਸੈੱਟ।
ਅੱਛਾ, ਬੂੰਦਾਂ ਨਾਲ ਹੀ ਫਰਕ ਪੈ ਗਿਆ।
ਹਾਂਜੀ, ਬੂੰਦਾਂ ਨਾਲ ਫਰਕ ਪਿਆ।
ਕਿੰਨੇ ਕੁ ਟਾਈਮ ਦੀ ਪ੍ਰੋਬਲਮ ਸੀ ਫਾਦਰ ਸਾਹਿਬ ਨੂੰ?
3-4 ਸਾਲ ਤੋਂ ਸੀ ਸਰ।
3-4 ਸਾਲ।
ਹਾਂ, ਮੈਡੀਸਨ ਖਾ ਰਹੇ ਸੀ ਉਹ, ਐਲੋਪੈਥੀ ਮੈਡੀਸਨ ਖਾਣ ਨਾਲ ਜਿਹਨੇ ਖਾਂਦੇ ਸੈੱਟ ਰਹਿੰਦੇ ਸੀ, ਬਾਅਦ 'ਚ ਫਿਰ ਉਵੇਂ ਹੋ ਜਾਂਦੀ ਸੀ, ਪਰ ਹੁਣ ਬਿਲਕੁਲ ਸੈੱਟ ਹੋ ਗਏ ਸਰ।
ਠੀਕ ਹੈ।
ਹਾਂ, ਸਕਿਨ ਨਾਰਮਲ ਹੋ ਗਈ ਜਿਵੇਂ ਆਪਣੀ ਹੁੰਦੀ।
ਅੱਛਾ, ਜਿਹੜੇ ਤੁਹਾਨੂੰ ਇਸ ਵੇਲੇ ਬਾਈ ਜੀ ਲੋਕ ਦੇਖ ਰਹੇ ਨੇ, ਬਹੁਤ ਲੋਕ ਨੇ ਜਿਨ੍ਹਾਂ ਨੂੰ ਸਕਿਨ ਦੀ ਪ੍ਰੋਬਲਮ ਹੈਗੀ ਹੈ, ਸਕਿਨ ਦੀ ਪ੍ਰੋਬਲਮ ਹੋਈ ਤੇ ਪਤਾ ਨਹੀਂ ਕਿੰਨੇ ਲੱਖਾਂ ਹਜ਼ਾਰਾਂ ਰੁਪਈਆ ਖਰਾਬ ਹੋ ਗਿਆ, ਹਸਪਤਾਲਾਂ ਦੇ ਧੱਕੇ ਖਾ ਖਾ ਕੇ ਉਹਨਾਂ ਦੀ ਬੱਸ ਹੋ ਗਈ, ਤੇ ਫਿਰ ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ?
ਸਰ, ਉਹਨਾਂ ਨੂੰ ਤਾਂ ਇਹੀ ਕਹਿਣਾ ਕਿ ਹੋਮਿਓਪੈਥੀ ਦੇ ਜਿਹੜੇ ਰਿਜ਼ਲਟ ਬਹੁਤ ਵਧੀਆ ਨੇ।
ਹੂੰ
ਇਹ ਦਵਾਈ ਦਾ ਇੱਕ ਤਾਂ ਕੋਈ ਸਾਈਡ ਇਫੈਕਟ ਨਹੀਂ, ਪਰ ਇੱਕ ਜੋ ਬਿਮਾਰੀ ਨੂੰ ਜੜ੍ਹੋਂ ਖਤਮ ਕਰਦੀ ਆ ਇਹ ਦਵਾਈ ਦਾ ਆਪਣਾ ਵਰਤ।
ਹੂੰ ਓਕੇ। ਕਿੰਨੀ ਕੁ ਰਿਲੀਫ ਮੰਨਦੇ ਨੇ ਹੁਣ ਬਾਪੂ ਜੀ?
ਪੂਰੀ ਰਿਲੀਫ ਸਰ, ਬਿਲਕੁਲ ਨਾਰਮਲ ਸਕਿਨ ਉਹਨਾਂ ਦੀ, ਕੋਈ ਖਾਰਸ਼ ਨਹੀਂ, ਕੁਛ ਨਹੀਂ।
ਅੱਛਾ, ਆਮ ਰੂਟੀਨ ਵਾਲੀ ਲਾਈਫ 'ਚ ਨੇ।
ਹਾਂਜੀ, ਬਿਲਕੁਲ ਬਿਲਕੁਲ ਰੂਟੀਨ ਲਾਈਫ, ਸਕਿਨ ਬਿਲਕੁਲ ਨਾਰਮਲ ਸਰ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਇੱਕ ਹੋਰ ਭਾਈ ਸਾਹਿਬ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ, ਨਮਸਕਾਰ, क्या नाम है आपका?
राधे राधे जी। मदन सिंह।
अच्छा, कहाँ से हैं?
ऐसे तो अपन राजस्थान के हैं, यहाँ रहते हैं। मेरी बहन को ड्रिंक हो गया था, मुंह टेढ़ा हो गया था, अधरंग हो गया था।
अच्छा अच्छा, अधरंग हो गया। अच्छा
हम मम्मी और दीदी किशनपुर थे, मैं दुकान पे था।
अच्छा
तो शाम हम इधर सोते, सुबह फ़ोन आया कि मम्मी का कि दीदी का मुंह ऐसे हो गया टेढ़ा।
अच्छा
तो हम गए कोकरी मासड़ के साथ, तो उन्होंने दवाई दी, वो बहुत भारी दे दी।
अच्छा। हम्म हम्म
फिर मैं डॉक्टर साहब से मिला, हाँ डॉक्टर साहब ये बात हुई है। फिर डॉक्टर साहब बोला कोई बात नहीं, हमारे पास ले आओ। फिर एक साल तक दवाई चली, बिल्कुल ठीक हो गया पूरा।
ओके।
आँख भी पूरी ऐसे चली गई थी ऊंची।
नहीं, वो तो कहते अधरंग वाले जिसको हो गया वो तो कहते भी लाइफ टाइम ये ऐसे रहेगा इसका एक साइड।
नहीं, हमारे बहन को तो साल डेढ़ साल से डॉक्टर साहब ठीक कर दिया। अभी भी दवाई लेना आया अभी भी।
अच्छा, मतलब साल डेढ़ साल में बिल्कुल ठीक हो गए।
हाँ जी, ठीक हो गया बिल्कुल। अभी शादी हुई 3 महीने पहले ही शादी हुई थी।
अच्छा अच्छा अच्छा, क्या बात है।
हाँ जी, तो डर लग रहा था कभी वो ठीक होगा कि नहीं होगा, फिर शादी भी थी, टूट ना जाए रिश्ता।
तो ਓਕੇ
फिर डॉक्टर साहब बोला इतनी टेंशन नहीं हमें है ना, तो फिर हो तो।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਲੋਕ ਹੈਗੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਸਾਡੇ ਨਾਲ ਇੱਕ ਬਾਪੂ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਪ੍ਰੋਬਲਮ ਉਹ ਲੈ ਕੇ ਇੱਥੇ ਡਾਕਟਰ ਕ੍ਰਿਸ਼ਨ ਬਾਬਾ ਜੀ ਕੋਲ ਆਏ ਸੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਗੁਰਦੀਪ ਚੰਦ।
ਗੁਰਦੀਪ ਚੰਦ। ਕੀ ਪ੍ਰੋਬਲਮ ਲੈ ਕੇ ਆਏ ਹੋ?
ਹਾਰਟ ਦੀ ਪ੍ਰੋਬਲਮ ਮੈਨੂੰ।
ਹਾਰਟ ਦੀ ਪ੍ਰੋਬਲਮ ਹੈ?
ਹਾਂਜੀ।
ਇੰਨੀ ਗਰਮੀ 'ਚ ਹਾਰਟ ਵਾਲਾ ਬੰਦਾ ਕਿਵੇਂ ਤੁਰਿਆ ਫਿਰੂਗਾ ਜੀ?
ਨਹੀਂ, ਦਵਾਈ ਖਾਧਿਆਂ ਬਹੁਤ ਟਾਈਮ ਹੋ ਗਿਆ ਅਤੇ ਹੁਣ ਦੂਜਾ ਹੋਮੋਪੈਥੀ ਦਵਾਈ ਖਾਈ ਦੀ ਇੱਥੋਂ ਆਪਣੇ ਕ੍ਰਿਸ਼ਨ ਕੋਲੋਂ, ਉਹਦੇ ਨਾਲ ਸੈੱਟ ਵਧੀਆ ਆ।
ਅੱਛਾ ਅੱਛਾ ਅੱਛਾ, ਸੈੱਟ ਬੈਠ ਗਿਆ। ਕੀ ਹੁੰਦਾ ਸੀ ਹਾਰਟ ਨੂੰ?
ਉਹੀ ਦਿਲ ਨੂੰ ਘਬਰਾਹਟ ਪੈਣੀ ਅਤੇ ਨੀਂਦ ਨਾ ਆਉਣੀ ਅਤੇ ਭੁੱਖ ਨਾ ਲੱਗਣੀ ਅਤੇ ਚੱਕਰ ਆਉਣ ਲੱਗ ਪੈਂਦੇ ਹੁੰਦੇ।
ਅੱਛਾ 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 ਅੱਛਾ, ਪਹਿਲਾਂ ਕਿਤੋਂ ਖਾਧੀ ਸੀ ਦਵਾਈ?
ਹਾਂਜੀ। ਨਹੀਂ, ਪਹਿਲੋਂ ਨਹੀਂ, ਇਹਦੇ ਉੱਥੇ ਚੈੱਕ ਕਰਾਏ ਸੀਗੇ ਅਤੇ ਉੱਥੋਂ ਮਿਲ ਕੇ ਉਹ ਰਿਪੋਰਟਾਂ 'ਚ ਆਇਆ ਨਾ,
ਅੱਛਾ, ਰਿਪੋਰਟਾਂ 'ਚ ਕੀ ਕਿਹਾ ਸੀ ਡਾਕਟਰਾਂ ਨੇ?
ਅਤੇ ਉਹੀ ਹਾਰਟ ਦੀ ਆਂਦੇ ਪ੍ਰੋਬਲਮ ਆ, ਕੋਈ ਤਲੀ ਚੀਜ਼ ਨਹੀਂ ਖਾਣੀ ਅਤੇ
ਅੱਛਾ ਅੱਛਾ, ਤੇ ਹੁਣ ਕਿੰਨੇ ਟਾਈਮ 'ਚ ਤੁਹਾਡਾ ਦਿਲ ਠੀਕ ਹੋ ਗਿਆ?
ਹੁਣ ਤਾਂ ਦੂਜਾ ਜੋ ਦਵਾਈ ਚੱਲਦੀ ਰਹੀ, ਹੁਣ ਹੋਮੋਪੈਥੀ ਦਵਾਈ ਖਾਈ ਦੀ ਆ, ਉਹਦੇ ਨਾਲ ਸੈੱਟ ਆ।
ਠੀਕ ਹੈ। ਅੱਛਾ, ਕਿੰਨਾ ਕੁ ਸੈੱਟ ਹੈਗਾ?
ਹਾਂਜੀ, ਵਧੀਆ ਪੂਰਾ ਹੁਣ।
ਰੁਪਈਏ 'ਚ ਕਿੰਨੇ ਪੈਸੇ?
ਜਾਣੀ ਹੁਣ ਪੂਰਾ ਆਰਾਮ ਵਧੀਆ ਜਾਣੀ ਆ।
ਵਧੀਆ ਆਰਾਮ ਹੈ।
ਹਾਂਜੀ।
ਹੁਣ ਕੋਈ ਘਬਰਾਹਟ ਨਹੀਂ ਹੁੰਦੀ?
ਨਹੀਂ ਨਹੀਂ, ਨੀਂਦ ਆ ਜਾਂਦੀ ਆ।
ਨੀਂਦ ਟਾਈਮ ਨਾਲ ਆਉਂਦੀ ਹੈ? ਕੋਈ ਦਰਦ ਨਹੀਂ ਹੁੰਦਾ ਹਾਰਟ ਤੇ?
ਨਾ, ਨਹੀਂ ਨਹੀਂ, ਕੋਈ ਨਹੀਂ ਆ।
ਅੱਛਾ, ਕੀ ਦਿੱਤਾ ਸੀ ਤੁਹਾਨੂੰ ਇਹਨਾਂ ਨੇ ਖਾਣ ਨੂੰ?
ਹਾਂਜੀ,
ਕਿਹੜੀ ਦਵਾਈ ਦਿੱਤੀ ਸੀ, ਪੀਣ ਨੂੰ ਦਿੱਤੀ ਸੀ?
ਆਪਣੇ ਕ੍ਰਿਸ਼ਨ ਕੋਲੋਂ ਇਹ ਜੋ ਹੋਮੋਪੈਥੀ ਦਵਾਈ ਲਈ ਸੀ ਕੋਈ ਦੋ ਸ਼ੀਸ਼ੀਆਂ ਅਤੇ ਹਾਂਜੀ, ਪਾਣੀ 'ਚ ਪਾ ਕੇ ਨਾ 20 ਬੂੰਦਾਂ ਤਿੰਨ ਟਾਈਮ ਪੀਣੀ ਉਹ।
ਹਾਂਜੀ। ਅੱਛਾ, ਉਹ ਪੀਣ ਨੂੰ ਦਿੱਤੀ ਸੀ ਡ੍ਰੌਪ? ਹਾਂਜੀ। ਅੱਛਾ ਅੱਛਾ, ਉਹ ਯਕੀਨ ਹੋਇਆ ਸੀ ਵੀ ਇਹ ਬੂੰਦਾਂ ਜਿਹੀਆਂ ਕੀ ਕਰਨਗੀਆਂ ਪਾਣੀ ਜਿਹਾ?
ਹਾਂਜੀ। ਨਹੀਂ, ਉਹ ਜਦੋਂ ਮੈਂ ਇਹਨੇ ਪੁੱਛਿਆ ਇਹਨਾਂ ਨੂੰ, ਮੈਂ ਵੀ ਛੇਤੀ ਅਸਰ ਕਰ ਦੇਣਗੀਆਂ ਇਹ।
ਹਾਂ ਹਾਂ। ਹੂੰ ਹੂੰ।
ਆਂਦਾ ਆਹੋ, ਅਤੇ ਜਾਣੀ ਦੀ ਉਹ ਅਗਲੇ ਦਿਨ ਹੀ ਉਹਨਾਂ ਦਾ ਦੂਜਾ ਅਸਰ ਹੋ ਗਿਆ ਮੈਨੂੰ ਸਹੀ।
ਅਗਲੇ ਦਿਨ?
ਹਾਂਜੀ।
ਠੀਕ ਠੀਕ ਲਾ ਲਓ ਬਾਪੂ ਜੀ, ਐ ਨਹੀਂ ਹੈਗਾ ਵੀ ਆਪਾਂ ਡਾਕਟਰ ਕੋਲ ਬੈਠੇ ਹਾਂ, ਡਾਕਟਰ ਦੀ ਇੰਨੀ ਤਾਰੀਫ ਕਰਨ ਲੱਗ ਜਾਈਏ ਕਿ ਹਾਰਟ ਦੀ ਪ੍ਰੋਬਲਮ ਹੈ ਔਰ ਦੂਸਰੇ ਦਿਨ ਠੀਕ ਹੋ ਜਾਏ।
ਦਵਾਈ ਫਿਰ ਦੂਜੀ ਬਹੁਤ ਖਾਧੀ ਨਾ ਪਹਿਲੋਂ, ਅਤੇ ਉਹ ਦਵਾਈ ਉੱਥੋਂ ਤਰਨ ਤਾਰਨ ਮਿਲਦੀ, ਇੱਥੋਂ ਮੁੜ ਕੇ ਮਿਲੀ ਨਹੀਂ ਮੋਗੇ ਕਿਤੇ ਵੀ।
ਅੱਛਾ ਅੱਛਾ।
ਇੱਥੋਂ ਦਵਾਈ ਲਈ, ਡਾਕਟਰ ਨੇ ਰਿਪੋਰਟਾਂ ਕੀਤੀਆਂ ਅਤੇ ਉਹ ਦਵਾਈ ਖਾਧੀ, ਉਹਨਾਂ ਨਾਲ ਜਦੋਂ ਖਾ ਲੈਣੀ 5 ਮਿੰਟਾਂ ਬਾਅਦ ਦਿਲ ਨੂੰ ਘਬਰਾਹਟ ਪੈਣ ਲੱਗ ਪੈਣੀ ਅਤੇ ਕੁੜੀਆਂ ਸਾਹ।
ਹਾਂ ਹਾਂ ਹਾਂ। ਦਵਾਈ ਖਾ ਕੇ ਘਬਰਾਹਟ ਪੈਂਦੀ ਸੀ?
ਆਹ ਜਿਹੜੀ ਮੋਗੇ ਲਿਆਂਦੀ ਸੀ, ਉਹਦੇ ਨਾਲ ਦੀ ਦਵਾਈ ਨਾ ਮਿਲੀ ਤੇ ਤਰਨ ਤਾਰਨ ਮਿਲਦੀ ਸੀ।
ਅੱਛਾ ਅੱਛਾ,
ਅਤੇ ਉਹ ਫਿਰ ਰਿਪੋਰਟ ਵਿਖਾਈ ਕ੍ਰਿਸ਼ਨ ਨੂੰ, ਫਿਰ ਕਹਿੰਦਾ ਮੈਂ ਤੁਹਾਨੂੰ ਦਊਂਗਾ।
ਠੀਕ ਹੈ।
ਅਤੇ
ਅੱਛਾ, ਮਤਲਬ ਤੁਸੀਂ ਇੱਕ ਦਿਨ ਦਵਾਈ ਖਾਧੀ, ਅਗਲੇ ਦਿਨ ਤੁਹਾਨੂੰ ਪਤਾ ਲੱਗ ਗਿਆ।
ਅੱਜ ਤੀਜੇ ਦਿਨ ਜਾਣੀ ਮੈਨੂੰ ਸੈੱਟ ਹੋ ਗਿਆ ਕੰਮ ਵਧੀਆ ਐਨ।
ਅੱਛਾ, ਸੈੱਟ ਵਧੀਆ ਹੋ ਗਿਆ, ਦੂਸਰੇ ਦਿਨ ਤੁਹਾਨੂੰ ਪਤਾ ਲੱਗ ਗਿਆ।
ਹਾਂਜੀ ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਤੁਹਾਡੇ ਲੋਕਾਂ ਨਾਲ ਤਜਰਬੇ ਅਸੀਂ ਸਾਂਝੇ ਕਰਵਾਏ ਨੇ। ਇੱਕ ਵਾਰ ਮੁੜ ਤੋਂ ਅਸੀਂ ਡਾਕਟਰ ਸਾਹਿਬ ਨਾਲ ਜੁੜਦੇ ਹਾਂ। ਡਾਕਟਰ ਸਾਹਿਬ, ਤੇ ਫਿਰ ਇਹ ਆਖਰ ਦੇ ਵਿੱਚ ਇਹ ਨੁਸਖਾ ਫਾਰਮੂਲਾ ਸਾਨੂੰ ਦੱਸ ਦਿਓ ਵੀ ਕਿਵੇਂ ਇਹਦਾ ਇਸਤੇਮਾਲ ਕਰਨਾ ਹੈ, ਤਿੰਨ ਲਾਲਾਂ ਵਾਲਾ ਨੁਸਖਾ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਤੁਹਾਨੂੰ ਦੱਸਦੇ ਹਾਂ ਜੀ। ਇੱਕ ਐਪਲ ਲੈ ਲਓ ਤੁਸੀਂ ਬਿਲਕੁਲ ਰੈੱਡ, ਜਿਹਨੂੰ ਜਾਪਾਨੀ ਸੇਬ ਵੀ ਕਹਿ ਦਿੰਦੇ ਆਪਾਂ, ਹੈ ਨਾ।
ਠੀਕ ਹੈ। ਹੂੰ ਹੂੰ।
ਅਤੇ ਤੁਸੀਂ ਚੈਰੀ ਲੈ ਲਓ, ਸਟ੍ਰਾਬੇਰੀ ਵੀ ਲੈ ਸਕਦੇ ਹੋ ਸਰਦੀ ਦੇ ਵਿੱਚ, ਠੀਕ ਹੈ ਜੀ।
ਠੀਕ ਹੈ। ਠੀਕ ਹੈ।
ਚੈਰੀ ਲੈ ਲਓ ਅਤੇ ਰੈੱਡ ਗ੍ਰੇਪਸ ਲੈਣੇ ਨੇ, ਬਿਲਕੁਲ ਰੈੱਡ, ਠੀਕ ਹੈ।
ਠੀਕ ਹੈ। ਠੀਕ ਹੈ।
ਐਪਲ ਲੈਣਾ ਹੈ, 5-7 ਚੈਰੀਆਂ ਲੈਣੀਆਂ ਜੀ, 3-4 ਪੀਸ ਲੈ ਲਓ ਰੈੱਡ ਗ੍ਰੇਪਸ ਦੇ, ਠੀਕ ਹੈ।
ਠੀਕ ਹੈ।
ਇਹਦਾ ਤੁਸੀਂ ਜੂਸ ਬਣਾਉਣਾ ਹੈ।
ਠੀਕ ਹੈ।
ਜੂਸ ਬਣਾ ਕੇ ਉਹਦੇ ਉੱਪਰ ਇੱਕ ਚੁੰਡੀ ਕਾਲੀ ਮਿਰਚ, ਇੱਕ ਚੁੰਡੀ ਕਾਲੀ ਮਿਰਚ, ਸੁਬਾਹ ਸ਼ਾਮ ਰਿਪੀਟ ਕਰੋ ਤੁਸੀਂ।
ਠੀਕ ਹੈ। ਓਕੇ। ਠੀਕ। ਠੀਕ ਹੈ।
ਕਿਡਨੀ ਵਾਲੇ ਪੇਸ਼ੈਂਟ ਨੂੰ ਜਦੋਂ ਕਿਡਨੀ ਦੇ ਉੱਪਰ ਵਰਕਲੋਡ ਹੀ ਨਾ ਰਿਹਾ, ਅਮੀਨੋ ਐਸਿਡਸ ਪ੍ਰੋਪਰ ਮਾਤਰਾ 'ਚ ਮਿਲਦੇ ਰਹੇ, ਤਾਂ ਕਿਡਨੀਆਂ ਵਰਕ 'ਚ ਆਉਣਗੀਆਂ।
ਠੀਕ।
ਵਰਕ 'ਚ ਆਉਣਗੀਆਂ ਤਾਂ ਜੋ ਵੇਸਟ ਪ੍ਰੋਡਕਟ ਨੇ, ਕ੍ਰੀਟੀਨਾਈਨ ਨੇ, ਯੂਰੀਆ ਹੈ, ਉਹਨਾਂ ਨੂੰ ਬਾਹਰ ਕੱਢਣਗੀਆਂ, ਪਾਸ ਆਊਟ ਕਰਨਗੀਆਂ ਪਿਸ਼ਾਬ ਦੇ ਰਸਤੇ, ਠੀਕ ਹੈ ਜੀ।
ਠੀਕ ਹੈ। ਠੀਕ ਹੈ।
ਅਤੇ ਇਸ ਲਈ ਸੁਬਾਹ ਸ਼ਾਮ ਇਹ ਜੂਸ ਲੈਣਾ ਤੁਸੀਂ ਥੋੜ੍ਹੀ।
ਅੱਛਾ, ਤੇ ਡਾਕਟਰ ਸਾਹਿਬ, ਫਿਰ ਜਿਹੜੇ ਜਿਹੜੇ ਲੋਕਾਂ ਨੂੰ ਇਹਨਾਂ ਨੁਸਖਿਆਂ ਨਾਲ, ਫਾਰਮੂਲੇ ਨਾਲ ਕਈ ਵਾਰ ਹੁੰਦਾ ਕਿ ਕੋਈ ਫਰਕ ਨਹੀਂ ਪੈਂਦਾ, ਕੋਈ ਕਹਿੰਦਾ ਨਹੀਂ ਸਾਨੂੰ ਕਾਫੀ ਫਰਕ ਪੈ ਗਿਆ, ਕੋਈ ਕਹਿੰਦਾ ਜੀ ਅੱਜ ਕੱਲ੍ਹ ਹਰੇਕ ਹੀ ਬੰਦਾ YouTube, Google ਕਰਕੇ ਦੇਖਦਾ, ਕੋਈ ਕਿਸੇ ਨੇ ਯੂਜ਼ ਕਰਦੇ ਨੇ ਇੱਦਾਂ ਦੇ ਨੁਸਖੇ ਟੋਟਕੇ, ਕੋਈ ਕਹਿੰਦਾ ਸਾਨੂੰ 100-100 ਫਰਕ ਪਿਆ, ਕੋਈ ਕਹਿੰਦਾ ਸਾਨੂੰ ਫਰਕ ਹੀ ਨਹੀਂ ਪੈਂਦਾ, ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ?
ਦੇਖੋ, ਜੇ ਆਪਾਂ ਇਹ ਚੀਜ਼ਾਂ ਲੈਂਦੇ ਹਾਂ, ਡਾਈਟ ਲੈਂਦੇ ਹਾਂ, ਤਾਂ ਨਾਲ ਜ਼ਰੂਰੀ ਹੁੰਦਾ ਹੈ ਕਿ ਜੇ ਇੱਕ ਹੱਥ ਤੁਸੀਂ ਖੁਦ ਪਾਉਂਦੇ ਹੋ ਤਾਂ ਇੱਕ ਹੱਥ ਡਾਕਟਰ ਨੇ ਪਾਉਣਾ ਹੁੰਦਾ ਜੀ, ਠੀਕ ਹੈ।
ਠੀਕ ਹੈ।
ਇਹਦੇ ਨਾਲ ਕੁਛ ਕੁ ਨੈਚੁਰਲਪੈਥੀ ਦੀਆਂ ਮੈਡੀਸਨ ਆਉਂਦੀਆਂ ਨੇ, ਜਿਹਦੇ ਨਾਲ ਕਿ ਹਰ ਪ੍ਰੋਬਲਮ ਨੂੰ ਬਿਲਕੁਲ ਸਹੀ ਤਰੀਕੇ ਨਾਲ ਕਿਉਰ ਕੀਤਾ ਜਾ ਸਕਦਾ, ਭਾਵੇਂ ਉਹ ਕਿਡਨੀ ਹੋਵੇ, ਚਾਹੇ ਸ਼ੂਗਰ ਹੋਵੇ, ਚਾਹੇ ਗਠੀਆ ਹੋਵੇ, ਇਹਨਾਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਕਿਉਰ ਕੀਤਾ ਜਾ ਸਕਦਾ, ਬਿਲਕੁਲ ਨੈਚੁਰਲਪੈਥੀ ਮੈਡੀਸਨ ਨੇ।
ਹੂੰ। ਅੱਛਾ। ਹੂੰ। ਸਹੀ ਕੀਤਾ। ਤੇ ਜਿਹਨਾਂ ਡ੍ਰੌਪਾਂ ਦੀ ਗੱਲ ਕਰਦੇ ਨੇ, ਉਹ ਕਿਹੜੇ ਡ੍ਰੌਪ ਹੈਗੇ ਨੇ ਜੀ ਤੁਸੀਂ?
ਹਾਂਜੀ, ਉਹ ਡਰੋਪਸ ਨੇ ਇਲੈਕਟ੍ਰੋਪੈਥੀ ਡ੍ਰੌਪਸ ਨੇ ਜੀ ਉਹ, ਤੇ ਡਾਕਟਰ ਕਾਊਂਟ ਸੀਜ਼ਰ ਮੈਟੀ ਜੀ ਨੇ ਡਿਵੈਲਪ ਕੀਤੇ ਸੀਗੇ ਤੇ ਬਿਲਕੁਲ ਪਲਾਂਟ ਬੇਸਡ ਇਹ ਜਿਹੜੇ ਡ੍ਰੌਪਸ ਹੁੰਦੇ ਨੇ, ਵਿਦਆਊਟ ਐਨੀ ਸਾਈਡ ਇਫੈਕਟ, ਹਰ ਤਰ੍ਹਾਂ ਦਾ ਰੋਗ ਕਿਉਰ ਕੀਤਾ ਜਾਂਦਾ ਹੈ ਜੀ, ਠੀਕ ਹੈ।
ਜੀ ਜੀ ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇਹ ਲੈਣੇ ਵੀ ਸੌਖੇ ਨੇ।
ਕਿਵੇਂ ਲੈਣੇ ਨੇ ਜੀ?
ਇਹ ਤੁਹਾਨੂੰ ਮੈਂ ਦੱਸ ਦਿੰਦਾ, ਜਿੱਦਾਂ ਤੁਸੀਂ ਇੱਕ ਕੱਚ ਦੇ ਗਲਾਸ 'ਚ ਚੌਥਾ ਹਿੱਸਾ ਪਾਣੀ ਲੈ ਸਕਦੇ ਹੋ, ਜਿਵੇਂ ਆਹ ਡ੍ਰੌਪਸ ਨੇ ਆਪਣੇ ਕੋਲ, ਹਨਾ।
ਠੀਕ ਹੈ। ਆਹ ਡ੍ਰੌਪ ਬਣਾਏ ਹੋਏ ਨੇ?
ਹਾਂਜੀ, ਇਹ ਡ੍ਰੌਪ ਨੇ।
ਅੱਛਾ ਜੀ,
ਇਹਨੂੰ ਤੁਸੀਂ ਪਾਣੀ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ, ਔਨ ਟੰਗ ਸਿੱਧੇ ਜੀਭ ਤੇ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ।
ਠੀਕ ਹੈ, ਓਕੇ ਓਕੇ, ਜੀ ਜੀ ਜੀ,
ਹਾਂਜੀ, ਜਿੱਦਾਂ ਇੱਕ ਗਲਾਸ ਪਾਣੀ ਲੈ ਲਿਆ ਜੀ, ਉਹਦੇ ਜਿੰਦੇ ਗਿਣ ਕੇ ਤੁਸੀਂ 15 ਤੋਂ 20 ਡ੍ਰੌਪਸ, ਜਿੰਨੀ ਵੀ ਡੋਜ਼ ਅਸੀਂ ਸੁਜੈਸਟ ਕਰਾਂਗੇ, ਠੀਕ ਹੈ, ਉਸ ਹਿਸਾਬ ਨਾਲ ਤੁਸੀਂ ਲੈਣੀ ਹੈ ਤੇ 3 ਤੋਂ 4 ਵਾਰ ਜਿਸ ਹਿਸਾਬ ਨਾਲ ਹੀ ਕੰਡੀਸ਼ਨ ਹੋਏਗੀ ਉਸ ਹਿਸਾਬ ਨਾਲ ਡੋਜ਼ ਦੱਸੀ ਜਾਏਗੀ ਤੇ ਲੈਣੀ ਵੀ ਸੌਖੀ ਹੈ ਤੇ ਇਲਾਜ ਵੀ ਦਿਨਾਂ 'ਚ ਹੋ ਜਾਏਗਾ।
ਠੀਕ ਹੈ। ਅੱਛਾ, ਕੀ ਬਾਤ ਹੈ। ਅੱਛਾ, ਜਿਹੜੇ ਕਿਡਨੀ ਵਾਲੇ, ਗਠੀਏ ਵਾਲੇ, ਸ਼ੂਗਰ ਵਾਲੇ ਜਿਹੜੇ ਪੇਸ਼ੈਂਟ ਤੁਹਾਡੇ ਕੋਲ ਇੱਥੇ ਆਉਂਦੇ ਨੇ, ਕਿੰਨੇ ਕੁ ਦਿਨਾਂ 'ਚ ਐਵਰੇਜ, ਚਲੋ ਇਹ human body to human body, ਬਿਮਾਰੀ ਤੋਂ ਬਿਮਾਰੀ ਵੈਰੀ ਕਰਦਾ, ਪਰ ਆਮ ਕਰਕੇ ਜਿਹੜਾ ਤੁਹਾਡਾ ਮਰੀਜ਼ ਹੈਗਾ ਕਿੰਨੇ ਟਾਈਮ 'ਚ ਤੁਸੀਂ ਕਿਉਰ ਕਰ ਦਿੰਦੇ ਹੋ?
ਜੇ ਦੇਖੋ ਕਿਡਨੀ ਵਾਲਾ ਪੇਸ਼ੈਂਟ ਹੈ, ਉਹਨਾਂ ਨੂੰ ਕੀ ਹੁੰਦਾ ਹੈ ਕਿ ਸਵੈਲਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ, ਬੀਪੀ ਵੱਧਦਾ ਹੈ, ਜਾਂ ਕਿਡਨੀ ਖਰਾਬ ਹੋਣ ਦੇ ਕਾਰਨ ਹੀ ਮੇਨ ਹੁੰਦੇ ਨੇ ਬੀਪੀ ਵਧਣਾ, ਸ਼ੂਗਰ ਰਹਿਣੀ ਪੁਰਾਣੀ, ਹੈ ਨਾ ਜੀ, ਜ਼ਿਆਦਾ ਨਮਕ ਯੂਜ਼ ਕਰਨਾ, ਇਹ ਚੀਜ਼ਾਂ ਹੁੰਦੀਆਂ ਨੇ।
ਠੀਕ ਹੈ,
ਕਿਡਨੀ ਵਾਲੇ ਪੇਸ਼ੈਂਟ ਦੀਆਂ ਜੋ ਪ੍ਰੋਪਰ ਮਾਤਰਾ 'ਚ ਯੂਰੀਨ ਬਣਨਾ ਸ਼ੁਰੂ ਹੋ ਜਾਂਦਾ ਇੱਕ ਮਹੀਨੇ ਦੇ ਵਿੱਚ ਵਿੱਚ, ਪ੍ਰੋਪਰ ਮਾਤਰਾ 'ਚ ਬਾਥਰੂਮ ਪਾਸ ਆਊਟ ਹੁੰਦਾ, ਕੋਈ ਸੋਜ ਨਹੀਂ ਰਹਿੰਦੀ, ਬੀਪੀ ਵਗੈਰਾ ਬਿਲਕੁਲ ਨੋਰਮਲ ਹੋ ਜਾਂਦਾ ਹੈ।
ਓਕੇ, ਠੀਕ ਹੈ, ਓਕੇ,
ਅਗਰ ਸ਼ੂਗਰ ਵਗੈਰਾ ਦੀ ਪ੍ਰੋਬਲਮ ਆ, ਉਹ ਨੋਰਮਲ ਰਹਿਣ ਲੱਗ ਪੈਂਦੀ ਹੈ।
ਠੀਕ ਹੈ,
ਇੱਕ ਮਹੀਨੇ ਦੇ ਵਿੱਚ ਵਿੱਚ ਕਿਡਨੀ ਪੇਸ਼ੈਂਟ ਆਪਦੀ ਨੋਰਮਲ ਰੇਂਜ 'ਚ ਆਉਣਾ ਸ਼ੁਰੂ ਹੋ ਜਾਂਦਾ ਹੈ।
ਠੀਕ ਹੈ। ਤੇ ਗਠੀਆ ਜੀ?
ਗਠੀਆ ਵੀ ਦਿਨਾਂ 'ਚ ਹੀ ਠੀਕ ਹੋ ਜਾਂਦਾ ਹੈ ਜੀ। ਗਠੀਆ ਵਾਲੇ ਪੇਸ਼ੈਂਟ ਦੀਆਂ ਸੋਜਾਂ ਹੁੰਦੀਆਂ ਨੇ, ਜੋ ਆਰਥਰਾਈਟਿਸ ਜਿਹਨੂੰ ਬੋਲ ਦਿੰਦੇ ਆ।
ਉਹਦਾ ਹੱਥ ਨਹੀਂ ਲੱਗਦਾ ਜੀ, ਕਈ ਵਾਰ ਹੁੰਦਾ ਇੰਨਾ ਦਰਦ ਹੁੰਦਾ, ਸਵੈਲਿੰਗ ਇੰਨੀ ਹੋਈ ਹੁੰਦੀ ਹੈ।
ਹਾਂਜੀ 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 ਜਦੋਂ ਆਪਣਾ ਇਮਿਊਨਿਟੀ ਸਿਸਟਮ ਓਵਰਵਰਕ ਕਰਦਾ ਹੈ ਨਾ, ਤਾਂ ਉਦੋਂ ਆਰਥਰਾਈਟਿਸ ਬਣਦਾ ਹੈ ਜੀ, ਜਿਹਨੂੰ ਆਪਾਂ ਗਠੀਆ ਕਹਿ ਦਿੰਦੇ ਹਾਂ, ਠੀਕ ਹੈ।
ਹਾਂਜੀ, ਓਕੇ,
ਉਹ ਵੀ ਦਿਨਾਂ 'ਚ ਹੀ ਠੀਕ ਹੁੰਦਾ ਹੈ ਜੀ, ਸੋਜਾਂ ਲਹਿ ਜਾਂਦੀਆਂ ਨੇ, ਕੋਈ ਦਿੱਕਤ ਨਹੀਂ ਆਉਂਦੀ ਤੇ ਦਰਦਾਂ ਦੁਰਦਾਂ ਦਿਨਾਂ 'ਚ ਹੀ ਗਾਇਬ ਹੋ ਜਾਂਦੀਆਂ ਨੇ, without any side effect, naturopathy ਨਾਲ ਹੀ।
ਜੀ ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਪਰ ਸਾਨੂੰ ਜਾਂਦੇ ਜਾਂਦੇ ਇੱਕ ਵਾਰ ਦੱਸ ਦਿਓ ਕਿ ਅਗਰ ਤੁਹਾਡੇ ਨਾਲ ਜਿਹੜੇ ਤੁਹਾਨੂੰ ਲੋਕ ਇੱਥੋਂ ਦੇਖ ਰਹੇ ਨੇ ਜਾਂ ਵਿਦੇਸ਼ ਦੇ ਵਿੱਚ ਬੈਠੇ ਤੁਹਾਨੂੰ ਲੋਕ ਵੇਖ ਰਹੇ ਨੇ, ਉਹ ਤੁਹਾਡੇ ਨਾਲ ਰਾਬਤਾ ਕਿਵੇਂ ਕਰਨ, ਤੁਹਾਡੇ ਨਾਲ ਕੰਸਲਟ ਕਿਵੇਂ ਕਰਨ?
ਹਾਂਜੀ, ਇਹ ਜਲਾਲਾਬਾਦ ਈਸਟ ਹੈ ਜੀ, ਡਿਸਟ੍ਰਿਕਟ ਮੋਗਾ, ਤੇ ਮੰਡੇ ਤੋਂ ਸੈਚਰਡੇ ਇੱਥੇ ਆਪਾਂ ਅਵੇਲੇਬਲ ਹੁੰਦੇ ਹਾਂ।
ਠੀਕ ਹੈ,
ਸੰਡੇ ਕਲੀਨਿਕ ਆਫ ਹੁੰਦੀ ਹੈ ਜੀ।
ਠੀਕ ਹੈ,
ਸੰਡੇ ਓਨਲੀ ਕੰਸਲਟੇਸ਼ਨ ਆਪਾਂ ਫੋਨ ਤੇ ਕਰ ਸਕਦੇ ਹਾਂ, ਜਦੋਂ ਮਰਜ਼ੀ ਫੋਨ ਕਰ ਸਕਦੇ ਹੋ ਤੁਸੀਂ।
ਠੀਕ ਹੈ, ਠੀਕ ਹੈ। ਫੋਨ ਨੰਬਰ ਕਿੰਨਾ ਜੀ?
ਫੋਨ ਨੰਬਰ ਹੈ ਜੀ 6284106639, ਠੀਕ ਹੈ ਜੀ।
ਠੀਕ ਹੈ ਜੀ।
ਤੇ ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ ਇਸ ਵੇਲੇ, ਹੁਣ ਤੁਹਾਨੂੰ ਇੱਕ ਵਾਰ ਅਸੀਂ ਬਾਹਰ ਦੇ ਦ੍ਰਿਸ਼ ਦਿਖਾ ਦਿੰਦੇ ਹਾਂ। ਅਸੀਂ ਜ਼ਿਲ੍ਹਾ ਮੋਗਾ ਦੇ ਜਲਾਲਾਬਾਦ ਈਸਟ ਪਿੰਡ ਦੇ ਵਿੱਚ ਹੈਗੇ ਹਾਂ, ਜਿਹੜਾ ਕਿ ਜਗਰਾਉਂ ਤੋਂ ਲਗਭਗ ਅੱਧੇ ਘੰਟੇ ਦੀ ਵਿੱਥ ਤੇ ਹੈ, ਮੋਗੇ ਤੋਂ 15 ਤੋਂ 10 ਮਿੰਟ ਦੀ ਵਿੱਥ ਤੇ ਹੈ, ਧਰਮਕੋਟ ਬਿਲਕੁਲ ਨਾਲ ਹੀ ਹੈ, 5 ਮਿੰਟ ਦਾ ਜਿਹੜਾ ਡਿਸਟੈਂਸ ਹੈਗਾ ਇੱਥੋਂ। ਸੋ ਉੱਥੇ ਜਦੋਂ ਅਸੀਂ ਪਹੁੰਚਦੇ ਹਾਂ ਅੱਡੇ ਦੇ ਵਿੱਚ ਹੀ, ਚੌਂਕ ਦੇ ਵਿੱਚ, ਜਲਾਲਾਬਾਦ ਈਸਟ ਚੌਂਕ ਦੇ ਵਿੱਚ, ਚੌਂਕ ਕ੍ਰਾਸ ਕਰਦੇ ਸਾਰ ਹੀ ਜਿਹੜਾ ਇਹ ਬਾਵਾ ਕਲੀਨਿਕ ਹੈਗਾ, ਜਿੱਥੇ ਡਾਕਟਰ ਕ੍ਰਿਸ਼ਨ ਬਾਵਾ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਨੇ। ਫਿਲਹਾਲ ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਜਿਨ੍ਹਾਂ ਨੂੰ ਕਿਡਨੀ ਦੀ, ਗਠੀਏ ਦੀ ਜਾਂ ਫਿਰ ਜਿਹੜੀ ਪ੍ਰੋਬਲਮ ਹੈਗੀ ਹੈ, ਅਸੀਂ ਕਹਿ ਲਈਏ ਕਿ ਸ਼ੂਗਰ ਦੀ, ਉਹਨਾਂ ਵਾਸਤੇ ਜਿਹੜੀ ਇਹ ਨੁਸਖਾ ਹੈਗਾ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਰਾਮਬਾਣ ਨੁਸਖਾ ਹੈਗਾ। ਫਿਰ ਵੀ ਮੇਰੀ ਅਪੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀਓ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ, ਖਾਸ ਕਰਕੇ ਕਿਡਨੀ ਵਾਲੇ ਪੇਸ਼ੈਂਟ, ਕੋਈ ਵੀ ਨੁਸਖਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਕੰਸਲਟ ਜ਼ਰੂਰ ਕਰਨ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਪਹੁੰਚਾ ਸਕਦਾ ਹੈ। ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਕਿਸੇ ਤਰ੍ਹਾਂ ਦਾ ਕੋਈ ਇਲਾਜ ਦੱਸਣਾ ਨਹੀਂ ਹੁੰਦਾ, ਸਗੋਂ ਜਿਹੜਾ ਸਾਡਾ ਪਰਪਸ ਹੈ ਉਹ ਐਜੂਕੇਟਿਵ ਹੁੰਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।